ਵਗੈਰਾ ਡਰਾਈਵ ਕਰਦੇ ਹੋ ਤਾਂ ਉਹ ਵੀ ਪ੍ਰੋਪਰ ਪੂਰੇ ਸੇਫ ਤਰੀਕੇ ਨਾਲ, ਕਿਉਂਕਿ ਇਹ ਪੱਥਰ ਨਾਲ ਕੋਈ ਪਤਾ ਨਹੀਂ ਕਦੋਂ ਵੀ ਇਹਨਾਂ ਦੀ ਲੈਂਡ ਸਲਾਈਡਿੰਗ ਹੋ ਜੇ ਜਾਂ ਕੁਝ ਵੀ ਹੋ ਜੇ। ਤਾਂ ਆਲਰੇਡੀ ਇੱਥੇ ਹੋਇਆ ਵੀ ਹੋਇਆ। ਸਾਹਮਣੇ ਵਾਲਾ ਵਿਊ ਦੇਖੋ ਯਾਰ, ਕਿੰਨਾ ਘੈਂਟ ਦੇ ਸਿਰਾ ਵਿਊ ਹੈ। ਮਤਲਬ ਜੇ ਮੈਂ ਆਪਣੀ ਗੱਲ ਕਰਾਂ, ਰੀਅਲ 'ਚ ਮੈਂ ਦੱਸਾਂ ਤਾਂ ਮੈਨੂੰ ਐਦਾਂ ਦੀਆਂ ਨੈਚੁਰਲ ਚੀਜ਼ਾਂ ਬਹੁਤ ਪਸੰਦ ਨੇ।
ਸ਼ਲੋਕ ਮਹਿਲਾ ਪਹਿਲਾ। ਨਾਨਕ ਫਿੱਕੇ ਬੋਲੇ ਤਨ ਮਨ ਫਿੱਕਾ ਹੋਏ।
ਤੇ ਹੁਣ ਅਸੀਂ ਜਾਣਾ ਜੀ ਉਹ ਪੁਲ ਕ੍ਰੋਸ ਕਰਕੇ ਪਹਾੜਾਂ ਦੇ ਵਿੱਚ ਦੀ ਪਰਲੇ ਬੰਨੇ ਨੂੰ, ਤੇ ਨਾਲ ਦੀ ਨਾਲ ਤੁਹਾਨੂੰ ਵੀ ਅਸੀਂ ਰਾਈਡਿੰਗ ਦੇ ਦੌਰਾਨ ਘੈਂਟ ਘੈਂਟ ਵਿਊ ਦਿਖਾ ਰਹੇ ਹਾਂ, ਤੁਸੀਂ ਘਰ ਬੈਠੇ ਬੈਠੇ ਇੰਜੋਏ ਕਰ ਸਕਦੇ ਹੋ। ਦੇਖੋ, ਫਿਲਹਾਲ ਅਸੀਂ ਜਾ ਰਹੇ ਸੀਗੇ ਰਸਤੇ ਦੇ ਵਿੱਚ ਤੇ ਮੈਨੂੰ ਇਹ ਲੋਕੇਸ਼ਨ ਥੋੜ੍ਹੀ ਵਧੀਆ ਜਿਹੀ ਲੱਗੀ ਤੇ ਇਸ ਕਰਕੇ ਮੈਂ ਥੋੜ੍ਹਾ ਜਿਹਾ ਰੁਕ ਗਿਆ। ਉਧਰ ਨਾਲ ਸੂਰਜ ਦੀ ਕਿੰਨੀ ਵਧੀਆ ਰੋਸ਼ਨੀ ਪੈ ਰਹੀ ਹੈ ਤੇ ਇੱਧਰ ਕਿੰਨਾ ਘੈਂਟ ਵਿਊ ਆ ਰਿਹਾ ਆਲਰੇਡੀ। ਤਾਂ ਆਪਾਂ ਨੂੰ ਇਹਨਾਂ ਨਦੀਆਂ ਦੀ ਨਾ ਤਾਂ ਕੋਈ ਗਹਿਰਾਈ ਦਾ ਪਤਾ, ਨਾ ਕੋਈ ਆਈਡੀਆ ਨਾ, ਤਾਂ ਇਹ ਇਹਨਾਂ ਦੀ ਗਲਤੀ ਹੈ ਕਿਉਂਕਿ ਮੈਂ ਕੋਸ਼ਿਸ਼ ਕਰ ਰਿਹਾ ਕਿ Rishikesh ਤੋਂ ਜਾਂਦੇ ਜਾਂਦੇ Gobindghat ਤੱਕ ਮੈਂ ਤੁਹਾਨੂੰ ਇਦਾਂ ਦੀ ਜਿਹੜੀਆਂ ਨੈਚੁਰਲ ਵਿਊ ਰਾਈਡਿੰਗ ਦੇ ਦੌਰਾਨ ਜੋ ਜੋ ਚੀਜ਼ਾਂ ਤੁਹਾਨੂੰ ਰਸਤੇ ਦੇ ਵਿੱਚ ਦੇਖਣ ਨੂੰ ਮਿਲਦੀਆਂ ਨਾ, ਲਾਈਵ ਚੀਜ਼ਾਂ, ਤਾਂ ਜੋ ਚੀਜ਼ਾਂ ਸ਼ਾਇਦ ਮੈਂ ਫੀਲ ਕਰ ਰਿਹਾ ਤਾਂ ਕੋਸ਼ਿਸ਼ ਮੈਂ ਵੀ ਇਹ ਵੀ ਕਰ ਰਿਹਾ ਕਿ ਤੁਸੀਂ ਉਹਨਾਂ ਚੀਜ਼ਾਂ ਨੂੰ ਫੀਲ ਕਰਕੇ ਦੇਖੋ ਕਿ ਅਗਰ। ਤੇ ਫਿਲਹਾਲ ਮੈਂ ਉੱਪਰ ਉਹ ਰੋਪਸ ਵਾਲੇ ਪੁਲ ਦੇ ਉੱਪਰ ਸੀਗਾ ਤੇ ਜਦੋਂ ਉਸਦੇ ਪੁਲ ਦੇ ਉੱਪਰ ਚੱਲਦੇ ਆ ਨਾ ਆਪਾਂ, ਤੇ ਉਹ ਥੋੜਾ ਹਿਲਦਾ ਹੈ ਕਿਉਂਕਿ ਉਹ ਤਾਰਾਂ ਦਾ ਬਣਿਆ ਹੋਇਆ। ਤੇ ਇਦਾਂ ਦਾ ਲੰਗਰ ਇੱਥੇ ਅਟੁੱਟ ਵਰਤਦਾ ਹੈ। Rishikesh ਤੋਂ ਚੱਲ ਕੇ ਨਗਰਾਸੂ ਤੋਂ ਬਾਅਦ ਇਹ ਦੂਸਰਾ ਪੁਆਇੰਟ ਹੈ ਜਿੱਥੇ ਤੁਸੀਂ ਆਣ ਕੇ ਲੰਗਰ ਛਕ ਸਕਦੇ ਹੋ। Hemkunt sahib ਦੀ ਯਾਤਰਾ ਨੂੰ ਜਾਂਦੇ ਦੌਰਾਨ ਤੁਸੀਂ ਜਿਹੜੀ ਮਰਜ਼ੀ ਜਗ੍ਹਾ ਤੇ ਰਹੋ, ਤੁਹਾਨੂੰ ਇਦਾਂ ਦੇ ਨੈਚੁਰਲ ਵਿਊ ਦੇਖਣ ਨੂੰ ਜ਼ਰੂਰ ਮਿਲਣਗੇ। ਇੱਥੇ ਵੀਡੀਓ ਬਣਾਉਣੀ ਬਣਦੀ ਹੈ, ਹਨਾ?
ਸ਼ੀਸ਼ੇ ਟੁੱਟ ਵੀ ਸਕਦੇ ਆ।
ਟੁੱਟ ਵੀ ਸਕਦਾ ਉਹ ਯਾਰ ਆ ਵੀ, ਹਨਾ? ਦੇਖਣ ਨੂੰ ਇਹ ਚੀਜ਼ਾਂ ਬਹੁਤ ਸੋਹਣੀਆਂ ਲੱਗਦੀਆਂ ਨੇ, ਮਨੋਰੰਜਨ ਵੀ ਕਰਦੀਆਂ ਨੇ ਆਪਣਾ, ਪਰ ਕਿਤੇ ਨਾ ਕਿਤੇ ਜਿਵੇਂ ਕਿ ਤੁਹਾਨੂੰ ਮੈਂ ਆਲਰੇਡੀ ਪਹਿਲਾਂ ਵੀ ਦੱਸਿਆ ਕਿ ਲੈਂਡਸਲਾਈਡਿੰਗ ਵਗੈਰਾ ਹੁੰਦੀ ਰਹਿੰਦੀ ਹੈ, ਤਾਂ ਆਪਣੀ ਪ੍ਰੋਪਰ ਸੇਫਟੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਹੁਣ ਸਵੇਰ ਦੇ ਵੱਜ ਚੁੱਕੇ ਨੇ ਸਾਢੇ ਚਾਰ ਤੇ ਇਸ ਸਮੇਂ ਅਸੀਂ ਖੜੇ ਹਾਂ ਗੁਰਦੁਆਰਾ ਸ਼੍ਰੀ Rishikesh ਸਾਹਿਬ। ਅਸੀਂ ਕੱਲ੍ਹ ਗੁਰਦੁਆਰਾ ਸ਼੍ਰੀ Rishikesh ਸਾਹਿਬ ਆ ਗਏ ਸੀਗੇ ਤੇ ਸਭ ਤੋਂ ਪਹਿਲਾਂ ਅਸੀਂ ਕੀ ਕੀਤਾ ਕਿ ਜਿਹੜੀ ਸਾਨੂੰ ਸਭ ਤੋਂ ਜ਼ਰੂਰੀ ਚੀਜ਼ ਸੀਗੀ ਇਹ ਰਜਿਸਟ੍ਰੇਸ਼ਨ, ਜੋ ਕਿ Hemkunt sahib ਦੀ ਯਾਤਰਾ ਵਾਸਤੇ, ਅਗਰ ਆਪਾਂ Hemkunt sahib ਦੀ ਯਾਤਰਾ ਕਰਦੇ ਹਾਂ ਤਾਂ ਰਜਿਸਟ੍ਰੇਸ਼ਨ ਕਰਵਾਉਣਾ ਬਹੁਤ ਜ਼ਰੂਰੀ ਹੈ। ਤੇ ਸਭ ਤੋਂ ਪਹਿਲਾਂ ਆਉਂਦੇ ਸਾਰ ਹੀ ਅਸੀਂ ਸ਼ਾਮ ਨੂੰ ਰਜਿਸਟ੍ਰੇਸ਼ਨ ਕਰਵਾਇਆ ਤੇ ਉਸ ਤੋਂ ਬਾਅਦ ਆਪਣਾ ਰੂਮ ਵਗੈਰਾ ਬੁੱਕ ਕਰਕੇ ਤੇ ਰੂਮ ਦੇ ਵਿੱਚ ਰੈਸਟ ਕੀਤਾ। ਤੇ ਹੁਣ ਸਵੇਰੇ ਮਾਰਨਿੰਗ ਹੁੰਦੇ ਸਾਰ ਹੀ ਅਸੀਂ ਇਹ ਸੋਚਿਆ ਕਿ
ਉੱਥੇ ਹੁਣ ਤੇ ਲਾਈਨਾਂ ਲੱਗੀਆਂ ਵਾ ਰਜਿਸਟ੍ਰੇਸ਼ਨ।
ਹਾਂ, ਮਤਲਬ ਤੜਕੇ ਤੜਕੇ, ਹਾਂ ਹਾਂ ਮੈਂ ਤੜਕੇ ਤੜਕੇ ਰਜਿਸਟ੍ਰੇਸ਼ਨ ਵਾਸਤੇ ਲਾਈਨਾਂ ਲੱਗ ਜਾਂਦੀ।
ਮੈਂ ਗਿਆ ਸੀਗਾ ਉਧਰ ਨੂੰ ਨਾ, ਲਾਈਨਾਂ ਲੱਗੀਆਂ ਪਈਆਂ ਉਧਰ।
ਅਗਰ ਤੁਸੀਂ ਘਰੇ ਔਨਲਾਈਨ ਕਰਕੇ ਆਉਣਾ ਚਾਹੋ ਤਾਂ ਘਰੇ ਵੀ ਕਰ ਸਕਦੇ ਹੋ, ਬਟ ਅਗਰ ਤੁਸੀਂ ਆਫਲਾਈਨ ਹੀ ਕਰਾਉਣਾ ਚਾਹੋ ਤਾਂ ਆਪਣਾ ਕੀ ਹੈ, ਨਿਸ਼ਾਨ ਸਾਹਿਬ ਦੇ ਨਾਲ ਹੀ ਹੈ ਨਾ ਕਾਊਂਟਰ ਹੈ, ਤਾਂ ਉਸ ਕਾਊਂਟਰ ਤੋਂ ਤੁਸੀਂ ਰਜਿਸਟ੍ਰੇਸ਼ਨ ਵਗੈਰਾ ਕਰਵਾ ਸਕਦੇ ਹੋ। ਤੇ ਫਿਲਹਾਲ ਹੁਣ ਮਾਰਨਿੰਗ ਹੁੰਦੇ ਸਾਰ ਹੀ ਅਸੀਂ ਇਹ ਸੋਚਿਆ ਕਿ ਜਲਦੀ ਨਿਕਲ ਕੇ Gobindghat ਪਹੁੰਚਿਆ ਜਾਵੇ ਤੇ ਪਹੁੰਚ ਕੇ ਹਾਂ ਇਸ ਸਾਈਡ ਸਰੋਵਰ ਹੈ।
ਠੀਕ ਹੈ ਜੀ, ਤੇ ਬਿਲਕੁਲ ਹਨਾ ਅਮਨ, ਤੇ ਇਹਦੇ ਮੇਰੇ ਅਕੋਰਡਿੰਗ ਆਪਾਂ ਨੂੰ ਚੱਲਣਾ ਚਾਹੀਦਾ ਹੁਣ।
ਬਸ ਹੁਣ ਬਾਈਕਾਂ ਨੂੰ ਕਰੀਏ ਗਰਮ ਆਪਾਂ ਤੇ ਹੁਣ ਪਹੁੰਚੀਏ ਉੱਪਰ ਨੂੰ।
ਹਾਂ, ਫਿਲਹਾਲ ਵੈਸੇ ਤਾਂ ਥੋੜ੍ਹਾ ਜਿਹਾ ਹਨੇਰਾ ਹੈਗਾ, ਠੀਕ ਹੈ, ਤੇ ਕੋਈ ਨਹੀਂ, ਜਾਂਦੇ ਜਾਂਦੇ ਉਹ ਤੱਕ ਸਵੇਰ ਹੋ ਹੀ ਜਾਣੀ ਹੈ। ਥੋੜ੍ਹਾ ਬਾਹਰ ਨਿਕਲਾਂਗੇ ਤੇ ਬਾਹਰ ਨਿਕਲ ਕੇ, ਔਰ ਇੱਕ ਸਪੈਸ਼ਲ ਥਿੰਗ ਇਹ ਰਹਿਣ ਵਾਲੀ ਹੈ ਕਿ ਅੱਜ ਦੀ ਵੀਡੀਓ ਦੇ ਵਿੱਚ ਮੈਂ Rishikesh ਸਾਹਿਬ ਤੋਂ ਲੈ ਕੇ Gobindghat ਤੱਕ ਦੀ ਜਿੰਨੀ ਇਹਦੀ ਬਾਈਕ ਦੀ ਰਾਈਡਿੰਗ ਰਹਿਣੀ ਔਰ ਰਸਤੇ ਦੇ ਵਿੱਚ ਆਉਣ ਵਾਲੇ ਜਿਹੜੇ ਬੈਸਟ ਬੈਸਟ ਸਾਈਟ ਸੀਨ ਨੇ, ਬੈਸਟ ਬੈਸਟ ਵਿਊ ਨੇ, ਉਹ ਤੁਹਾਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ ਦੇਖਣ ਨੂੰ ਮਿਲਣਗੇ। ਤੇ ਸਭ ਤੋਂ ਪਹਿਲਾਂ ਹੁਣ ਆਪਾਂ ਚੱਲਦੇ ਹਾਂ ਜੀ ਦਰਬਾਰ ਸਾਹਿਬ ਅੰਦਰ ਮੱਥਾ ਟੇਕ ਕੇ, ਉਸ ਤੋਂ ਬਾਅਦ ਆਪਾਂ ਕੀ ਕਰਦੇ ਹਾਂ ਜੀ, ਆਪਣੀ ਜਿਹੜੀ ਹੈ ਸ਼੍ਰੀ Hemkunt sahib ਜੀ ਦੀ ਯਾਤਰਾ Gobindghat ਤੱਕ ਦੀ ਅੱਜ ਦੀ ਇਸ ਵੀਡੀਓ ਦੇ ਵਿੱਚ ਸਟਾਰਟ ਕਰਦੇ ਹਾਂ। ਇੱਕ ਚੀਜ਼ ਜ਼ਰੂਰ ਯਾਦ ਰੱਖਿਓ ਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ Rishikesh ਸਾਹਿਬ ਤੋਂ ਲੈ ਕੇ Gobindghat ਤੱਕ ਦੀ ਪੂਰੀ ਰਾਈਡਿੰਗ, Bike ride ਔਰ ਰਸਤੇ ਦੇ ਵਿੱਚ ਆਉਣ ਵਾਲੇ ਘੈਂਟ ਘੈਂਟ ਜਿਹੜੇ ਸਾਈਟ ਸੀਨ ਨੇ, ਘੈਂਟ ਘੈਂਟ ਵਿਊ ਨੇ ਦੇਖਣ ਨੂੰ ਮਿਲਣਗੇ, ਤੇ ਐਂਡ ਤੱਕ ਵੀਡੀਓ ਨਾਲ ਜ਼ਰੂਰ ਬਣੇ ਰਹੋ।
ਜਿਨ ਨਾਨਕ ਸਤਿਗੁਰ ਭੇਟਿਆ। ਸੋ ਸ਼ਲੋਕ ਮਹਿਲਾ ਪਹਿਲਾ। ਨਾਨਕ ਫਿੱਕੇ ਬੋਲੇ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸਦੇ ਫਿੱਕੇ ਫਿੱਕੀ ਸੋਏ। ਫਿੱਕਾ ਦਰਗਹਿ ਸਤੇ ਮੂੰਹ ਥੁਕਾ ਫਿੱਕੇ ਪਾਏ, ਫਿੱਕਾ ਮੁੜ ਆਖੀਐ ਭਾਣਾ ਦੇ ਸਦਾਈ ਮਹਿਲਾ ਪਹਿਲਾ।
ਅੰਦਰੋਂ ਝੂਠੇ ਪੈਜ ਬਾਹਰ, ਦੁਨੀਆ ਅੰਦਰ ਫੈਲ। ਅੱਠ ਸਠ ਤੀਰਥ ਜੇ ਨਾਵੈ, ਉਤਰੈ ਨਾਹੀ ਮੈਲ। ਜਿਨ ਪਟ ਅੰਦਰ ਬਾਹਰ ਗੁਦੜ, ਤੇ ਭਲੇ ਸੰਸਾਰ।
ਤੇ ਫਿਲਹਾਲ ਆਪਾਂ ਪਹੁੰਚੇ ਸੀ ਜੀ ਦੇਵ ਪ੍ਰਯਾਗ। ਦੇਵ ਪ੍ਰਯਾਗ ਨੂੰ ਪ੍ਰਯਾਗ ਸੰਗਮ ਦੇ ਨਾਂ ਨਾਲ ਵੀ ਜਾਣਿਆ ਜਾਂਦਾ। ਇੱਥੇ ਦੋ ਨਦੀਆਂ ਆਪਸ ਵਿੱਚ ਮਿਲ ਕੇ ਨਾ ਗੰਗਾ ਨਦੀ ਬਣਾਉਂਦੀਆਂ ਨੇ। ਆਲਰੇਡੀ ਬਹੁਤ ਸਾਰੀਆਂ ਵੀਡੀਓ ਦੇ ਬਾਰੇ ਪੋਸਟ ਵੀ ਕੀਤੀਆਂ ਗਈਆਂ ਹੋਈਆਂ ਨੇ, ਬਟ ਮੈਂ ਸਿਰਫ ਇੱਥੇ ਆਇਆ ਸੀਗਾ ਨੈਚੁਰਲ ਵਿਊ ਦੇਖਣ ਵਾਸਤੇ। ਮਾਰਨਿੰਗ ਦਾ ਟਾਈਮ ਹੈ, ਕਿੰਨਾ ਸੋਹਣਾ ਵਿਊ ਆ ਰਿਹਾ ਦੇਖੋ ਜੀ। ਤੇ ਇਹ ਜਿਹੜਾ ਸਾਫ਼ ਪਾਣੀ ਆ ਰਿਹਾ ਇਹ ਹੈ ਜੀ ਭਾਗੀਰਥੀ ਨਦੀ, ਤੇ ਉਹ ਜਿਹੜਾ ਪਾਣੀ ਥੋੜ੍ਹਾ ਜਿਹਾ ਮੈਲਾ ਮੈਲਾ ਉਹ ਹੈ ਜੀ ਅਲਕਨੰਦਾ ਨਦੀ। ਇਹ ਦੋਨੋਂ ਨਦੀਆਂ ਆਪਸ ਦੇ ਵਿੱਚ ਮਿਲ ਕੇ ਕੀ ਕਰਦੀਆਂ ਨੇ ਜੀ, ਗੰਗਾ ਨਦੀ ਬਣਾਉਂਦੀਆਂ ਨੇ। ਤੇ ਪਾਣੀ ਦੀ ਸਾਊਂਡ ਦੇਖੋ ਜੀ ਕਿੰਨੀ ਤੇਜ਼ ਹੈ, ਔਰ ਇੱਕ ਠੰਡੀ ਠੰਡੀ ਹਵਾ ਚੱਲ ਰਹੀ ਹੈ, ਬਹੁਤ ਤੇਜ਼ ਠੰਡ ਵੀ ਲੱਗ ਰਹੀ ਹੈ। ਤੇ ਕਿਹੜਾ ਪੁਲ ਤੇ ਮੈਂ ਚੱਲ ਰਿਹਾ ਨਾ, ਇਹ ਤਾਰਾਂ ਦਾ ਬਣਿਆ ਹੋਇਆ, ਤੇ ਜਦੋਂ ਚੱਲਦੇ ਆ ਇਹ ਪੁਲ ਹਿੱਲਦਾ, ਇਹ ਲੱਗਦਾ ਕਿਤੇ ਡਿੱਗ ਨਾ ਜਾਵੇ, ਪਰ ਫਿਲਹਾਲ ਪੂਰਾ ਮਜ਼ਬੂਤ ਹੈ ਤੇ ਤਾਰਾਂ ਕਰਕੇ ਥੋੜ੍ਹਾ ਹਿੱਲਦਾ। ਤੇ ਇਸ ਸਾਈਡ ਤੋਂ ਦੇਖੋ ਇਹ ਨਦੀ ਆਉਂਦੀ ਹੈ ਜੀ, ਤੇ ਇੱਧਰਲੀ ਸਾਈਡ ਜਾ ਕੇ ਅੱਗੇ ਅਲਕਨੰਦਾ ਦੇ ਵਿੱਚ ਮਿਕਸ ਹੋ ਜਾਂਦੀ ਹੈ। ਤੇ ਹੁਣ ਆਪਾਂ ਮੈਂ ਤੁਹਾਨੂੰ ਇੱਕ ਵਾਰ ਥੱਲੇ ਜਾ ਕੇ ਵੀ ਇਹਦਾ ਵਿਊ ਦਿਖਾਣਾ, ਕਿੰਨਾ ਸੋਹਣਾ ਵਿਊ ਆਉਂਦਾ। ਉੱਪਰੋਂ ਦੇਖੋ ਜੀ, ਕਿੰਨਾ ਸੋਹਣਾ ਵਿਊ ਆ ਰਿਹਾ ਨਦੀ ਦਾ, ਤੇ ਪਾਣੀ ਬਹੁਤ ਤੇਜ਼ ਚੱਲਦਾ ਪਿਆ। ਤੇ ਬਿਲਕੁਲ ਹੁਣ ਮੈਂ ਪੌੜੀਆਂ ਉਤਰ ਕੇ ਨਾ ਥੱਲੇ ਆਇਆ ਸੀਗਾ। ਫਿਲਹਾਲ ਮੈਂ ਦੂਰ ਹੀ ਖੜਾ, ਡਰਨ ਦੀ ਕੋਈ ਲੋੜ ਨਹੀਂ, ਕਿਤੇ ਇਹ ਲੱਗੇ ਕਿ ਮੈਂ ਬਿਲਕੁਲ ਲਾਗੇ ਖੜਾ। ਤੇ ਪਾਣੀ ਦਾ ਵਹਾਅ ਦੇਖੋ ਕਿੰਨਾ ਤੇਜ਼ ਹੈ। ਇਹ ਜਿਹੜੀ ਨਦੀ ਆ ਭਾਗੀਰਥੀ ਨਦੀ, ਜਿਹੜਾ ਤੁਹਾਨੂੰ ਮੈਂ ਉੱਪਰ ਵੀ ਦੱਸਿਆ ਸੀਗਾ, ਤੇ ਅੱਗੇ ਇੱਕ ਨਦੀ ਜਿਸ ਦਾ ਪਾਣੀ ਥੋੜ੍ਹਾ ਜਿਹਾ ਮੈਲਾ ਮੈਲਾ, ਉਹ ਹੈ ਜੀ ਅਲਕਨੰਦਾ ਨਦੀ। ਜਦੋਂ ਦੋਨੋਂ ਨਦੀਆਂ ਆਪਸ ਦੇ ਵਿੱਚ ਮਿਲ ਜਾਂਦੀਆਂ ਨੇ ਤੇ ਅੱਗੇ ਜਾ ਕੇ ਗੰਗਾ ਨਦੀ ਬਣ ਜਾਂਦੀ ਹੈ। ਤੇ ਫਿਲਹਾਲ ਮੈਂ ਉੱਪਰ ਉਹ ਰੋਪਸ ਵਾਲੇ ਪੁਲ ਦੇ ਉੱਪਰ ਸੀਗਾ, ਤੇ ਜਦੋਂ ਉਸਦੇ ਪੁਲ ਦੇ ਉੱਪਰ ਚੱਲਦੇ ਆ ਨਾ ਆਪਾਂ, ਤੇ ਉਹ ਥੋੜ੍ਹਾ ਹਿਲਦਾ ਹੈ ਕਿਉਂਕਿ ਉਹ ਤਾਰਾਂ ਦਾ ਬਣਿਆ ਹੋਇਆ। ਤੇ ਇੱਦਾਂ ਦਾ ਇੱਕ ਪੁਲ Rishikesh ਵੀ ਆ ਸ਼ਾਇਦ, ਜਿਹਨੂੰ ਲਕਸ਼ਮਣ ਝੂਲਾ ਵੀ ਕਹਿੰਦੇ ਆ। ਤੇ ਫਿਲਹਾਲ ਮੈਂ ਤੁਹਾਨੂੰ ਜਿਹੜਾ ਵਿਊ ਦਿਖਾ ਰਿਹਾ, ਨੈਚੁਰਲ ਵਿਊ ਦਿਖਾ ਰਿਹਾ, ਉਹ ਹੈ ਜੀ ਭਾਗੀਰਥੀ ਨਦੀ ਦਾ। ਤੇ ਇੱਕ ਚੀਜ਼ ਹੋਰ ਮੈਂ ਸ਼ਾਇਦ ਕਹਿਣਾ ਚਾਹੁੰਦਾ ਕਿ ਮੋਸਟਲੀ ਪਤਾ ਕੀ ਕਰਦੇ ਨੇ ਨੌਜਵਾਨ ਆਪਣੇ, ਜਦੋਂ ਆਉਂਦੇ ਨੇ ਇੱਧਰਲੇ ਏਰੀਏ ਦੇ ਵਿੱਚ, ਤਾਂ ਉਹ ਇਹਨਾਂ ਨਦੀਆਂ ਦੇ ਵਿੱਚ ਆ ਕੇ ਨਹਾਉਣ ਵਗੈਰਾ ਲੱਗ ਜਾਂਦੇ ਨੇ। ਫਿਲਹਾਲ ਆਪਾਂ ਨੂੰ ਇਹਨਾਂ ਨਦੀ ਦੀ ਗਹਿਰਾਈ ਬਾਰੇ ਕੁਝ ਨਹੀਂ ਪਤਾ। ਹੁਣ ਤਾਂ ਚਲੋ ਮਾਰਨਿੰਗ ਦਾ ਟਾਈਮ ਆ, ਕੋਈ ਵੀ ਇੱਥੇ ਹੈ ਨਹੀਂ, ਬਟ ਅਗਰ ਤੁਸੀਂ ਦੁਪਹਿਰ ਨੂੰ ਦੇਖੋ ਨਾ ਇੱਥੇ, ਤਾਂ ਬਹੁਤ ਸਾਰੇ ਜਿਹੜੇ ਮਤਲਬ ਨੌਜਵਾਨ ਨੇ ਇੱਥੇ ਨਹਾਉਂਦੇ ਨੇ ਆਣ ਕੇ। ਚਲੋ ਇੱਥੋਂ ਦੇ ਲੋਕਲ ਨੂੰ ਤਾਂ ਸ਼ਾਇਦ ਇਹਦੀ ਗਹਿਰਾਈ ਬਾਰੇ ਪਤਾ ਹੋਵੇ, ਬਟ ਜਿਹੜੇ ਆਪਣੇ ਏਰੀਏ 'ਚੋਂ ਆਉਂਦੇ ਨੇ ਉਹਨਾਂ ਨੂੰ ਇਸ ਦੇ ਬਾਰੇ ਬਿਲਕੁਲ ਵੀ ਨੌਲੇਜ ਹੈ ਨਹੀਂ। ਤਾਂ ਮੈਂ ਤਾਂ ਇਹੀ ਕਹਿਣਾ ਚਾਹਾਂਗਾ ਕਿ ਵਿਦਆਊਟ ਨੌਲੇਜ ਤੁਸੀਂ ਇੱਦਾਂ ਦਾ ਕੋਈ ਵੀ ਰਿਸਕ ਨਾ ਲਓ ਜੋ ਤੁਹਾਡੇ ਲਈ ਤੁਹਾਡੀ ਲਾਈਫ ਲਈ ਖਤਰਨਾਕ ਹੋਵੇ। ਤਾਂ ਫਿਲਹਾਲ ਤੁਸੀਂ ਇੰਜੋਏ ਕਰੋ ਜੀ ਇਹ ਭਾਗੀਰਥੀ ਨਦੀ ਦਾ ਵਿਊ। ਮੈਂ ਸ਼ਾਇਦ ਪੰਜਾਬੀ 'ਚ ਹੀ ਬੋਲ ਰਿਹਾ ਭਾਗੀਰਥੀ ਨਦੀ, ਚਲੋ ਹਿੰਦੀ 'ਚ ਦੇ ਅਕੋਰਡਿੰਗ ਜੋ ਇਹਨਾਂ ਦੀ ਸਹੀ ਪ੍ਰੋਨਾਂਸੀਏਸ਼ਨ ਹੋ ਗਈ ਉਸ ਦੇ ਅਕੋਰਡਿੰਗ ਬੋਲਦੇ ਹੋਣਗੇ। ਤੇ ਅੱਗੇ ਜਿਹੜੀ ਨਦੀ ਆ ਜੀ ਅਲਕਨੰਦਾ ਨਦੀ, ਦੋਨੋਂ ਮਿਕਸ ਹੋ ਗਈਆਂ ਤੇ ਅੱਗੇ ਬਣ ਗਈ ਗੰਗਾ। ਤੇ ਰਾਈਟ ਨਾਓ ਹੁਣ ਜੀ ਟਾਈਮ ਹੋ ਗਿਆ ਕਾਫੀ, ਤੇ ਆਪਾਂ ਚੱਲਦੇ ਹਾਂ ਜੀ Gobindghat ਵਾਲੀ ਸਾਈਡ। ਫਿਲਹਾਲ ਇੱਥੇ ਖੜ੍ਹ ਕੇ ਮਜ਼ਾ ਬਹੁਤ ਆ ਰਿਹਾ, ਕਿਉਂਕਿ ਇੱਕ ਤਾਂ ਪਾਣੀ ਦੀ ਸਾਊਂਡ ਬੜੀ ਘੈਂਟ ਲੱਗ ਰਹੀ ਹੈ, ਮਜ਼ਾ ਆ ਰਿਹਾ ਸੁਣਨ ਦੇ ਵਿੱਚ, ਔਰ ਦੂਜਾ ਠੰਡੀ ਠੰਡੀ ਹਵਾ ਚੱਲ ਰਹੀ ਹੈ, ਸਵੇਰ ਦਾ ਟਾਈਮ ਹੈ। ਜੀਅ ਮੇਰਾ ਕਰਦਾ ਇੱਥੇ ਥੋੜ੍ਹੀ ਦੇਰ ਖੜ੍ਹ ਕੇ ਇੰਜੋਏ ਕਰਾਂ ਇਹਨਾਂ ਚੀਜ਼ਾਂ ਨੂੰ, ਬਟ ਟਾਈਮ ਥੋੜ੍ਹਾ ਹੈ, Gobindghat ਪਹੁੰਚਣਾ ਹੈ, ਕਿਤੇ ਹਨੇਰਾ ਹੋ ਗਿਆ ਫਿਰ ਦਿੱਕਤ ਹੋ ਜਾਣੀ ਹੈ। ਤੇ ਆਓ ਚੱਲਦੇ ਹਾਂ ਜੀ ਆਪਾਂ ਰਸਤੇ ਦੇ ਵਿੱਚ। ਚਲੋ ਆਪਣੇ ਕੋਲ ਕਾਫੀ ਟਾਈਮ ਹੈ, ਮੈਂ ਬਹੁਤ ਹੋਰ ਬਹੁਤ ਸਾਰੇ ਘੈਂਟ ਘੈਂਟ ਨੈਚੁਰਲ ਵਿਊ, ਕਿਉਂਕਿ ਉਦੋਂ ਤੱਕ ਪ੍ਰੋਪਰ ਸਵੇਰ ਹੋ ਜਾਏਗੀ, ਤੁਹਾਨੂੰ ਬਹੁਤ ਸਾਰੇ ਘੈਂਟ ਘੈਂਟ ਨੈਚੁਰਲ ਵਿਊ ਜ਼ਰੂਰ ਦਿਖਾਵਾਂਗੇ। ਤੇ ਆਓ ਚੱਲਦੇ ਹਾਂ ਜੀ ਹੁਣ ਆਪਾਂ ਅੱਗੇ ਨੂੰ, ਤੇ ਅੱਗੇ ਦੀ ਜਿਹੜੀ ਆਪਣੀ ਪੈਂਡਿੰਗ ਜਾਂ ਉਹ ਰਹਿ ਗਈ ਹੈ ਉਸ ਨੂੰ ਕੰਪਲੀਟ ਕਰਦੇ ਹਾਂ। ਰਸਤੇ 'ਚ ਨਾ ਸ਼੍ਰੀਨਗਰ ਤੋਂ ਬਾਅਦ ਇੱਕ ਲੋਕੇਸ਼ਨ ਆਉਂਦੀ ਹੈ, ਜਦੋਂ ਆਪਾਂ Rishikesh ਤੋਂ Gobindghat ਵਾਲੀ ਸਾਈਡ ਨੂੰ ਜਾਂਦੇ ਹਾਂ, ਤੇ ਉੱਪਰੋਂ ਜਦੋਂ ਆਪਾਂ ਦੇਖੀਦਾ ਇਹ ਨਦੀ ਜਿਹੜੀ ਕਿ ਆਪਣੇ ਨਾਲ ਹੇਮਕੁੰਟ ਤੱਕ, Hemkunt sahib ਤੱਕ ਹੀ ਜਾਂਦੀ ਹੈ, ਉੱਪਰੋਂ ਛੋਟੀ ਜਿਹੀ ਲੱਗਦੀ ਹੈ, ਪਰ ਇੱਥੇ ਆਣ ਕੇ ਸੜਕ ਦੇ ਲੈਵਲ ਤੱਕ ਹੋ ਜਾਂਦੀ ਹੈ। ਤੇ ਇੱਥੇ ਆਣ ਕੇ ਇਸ ਨਦੀ ਦੀ ਚੌੜਾਈ ਦੇਖੋ ਕਿੰਨੀ ਵੱਡੀ ਹੋ ਜਾਂਦੀ ਹੈ, ਔਰ ਬੈਕ ਸਾਈਡ ਦਾ ਵਿਊ ਚੈੱਕ ਕਰੋ ਕਿੰਨਾ ਘੈਂਟ ਵਿਊ ਹੈ। ਮਤਲਬ ਇੱਥੇ ਆਣ ਕੇ ਨਦੀ ਨਦੀ ਇਹ ਬਹੁਤ ਚੌੜੀ ਹੋ ਜਾਂਦੀ ਹੈ। ਲਾਈਕ ਦੇਖੋ ਇਹਦਾ ਪਾਣੀ ਦਾ ਲੈਵਲ, ਜਦੋਂ ਬਾਰਿਸ਼ ਵਗੈਰਾ ਹੁੰਦੀ ਹੈ ਨਾ ਤਾਂ ਉਹਦਾ ਪਾਣੀ ਦਾ ਲੈਵਲ ਇੱਥੋਂ ਤੱਕ ਵੀ ਆਉਂਦਾ ਹੈ, ਤੇ ਕਿਉਂਕਿ ਰੇਤਾ ਵਗੈਰਾ ਉਹਦਾ ਕਰਕੇ ਜੰਮੀ ਹੋਈ ਹੈ। ਤੇ ਇਹ ਉਹੀ ਅਲਕਨੰਦਾ ਨਦੀ ਹੈ, ਤੇ ਦੇਖੋ ਕਿੰਨਾ ਘੈਂਟ ਵਿਊ ਹੈ। ਫਿਲਹਾਲ ਅਸੀਂ ਜਾ ਰਹੇ ਸੀਗੇ ਰਸਤੇ ਦੇ ਵਿੱਚ, ਤੇ ਮੈਨੂੰ ਇਹ ਲੋਕੇਸ਼ਨ ਥੋੜ੍ਹੀ ਵਧੀਆ ਜਿਹੀ ਲੱਗੀ, ਤੇ ਇਸ ਕਰਕੇ ਮੈਂ ਥੋੜ੍ਹਾ ਜਿਹਾ ਰੁਕ ਗਿਆ। ਉੱਧਰ ਨਾਲ ਸੂਰਜ ਦੀ ਕਿੰਨੀ ਵਧੀਆ ਰੋਸ਼ਨੀ ਪੈ ਰਹੀ ਹੈ, ਤੇ ਇੱਧਰ ਕਿੰਨਾ ਘੈਂਟ ਵਿਊ ਆ ਰਿਹਾ।
ਆਲਰੇਡੀ ਕੁਛ ਲੋਕ ਇੱਥੇ ਖੜ੍ਹੇ ਵੀ ਹੋਏ ਨੇ। ਜਿਵੇਂ ਲਾਈਕ ਇੱਕ ਚੀਜ਼ ਨਾ ਆਹ ਲੋਕਾਂ ਦੀ ਗਲਤ ਹੈ, ਕੀ ਕਰਦੇ ਨੇ ਕਿ ਫੋਟੋ ਵਗੈਰਾ ਖਿਚਾਉਣ ਵਾਸਤੇ ਜਾਂ ਫਿਰ ਹੈ ਨਾ, ਤਾਂ ਆਪਾਂ ਨੂੰ ਇਹਨਾਂ ਨਦੀਆਂ ਦੀ ਨਾ ਤਾਂ ਕੋਈ ਗਹਿਰਾਈ ਦਾ ਪਤਾ, ਨਾ ਕੋਈ ਆਈਡੀਆ ਹੈ ਨਾ, ਤਾਂ ਇਹ ਇਹਨਾਂ ਦੀ ਗਲਤੀ ਹੈ, ਕਿਉਂਕਿ ਪਾਣੀ ਇਹਦਾ ਬਾਰਿਸ਼ ਦਾ ਹੀ ਆਉਂਦਾ ਹੈ ਹੈ ਨਾ, ਅਤੇ ਕਦੇ ਵੀ ਲੈਵਲ ਘੱਟ ਸਕਦਾ, ਵੱਧ ਸਕਦਾ, ਅਤੇ ਇੱਦਾਂ ਦੀ ਗਲਤੀ ਮੈਨੂੰ ਨਹੀਂ ਲੱਗਦਾ ਇਹਨਾਂ ਨੂੰ ਕਰਨੀ ਚਾਹੀਦੀ ਹੈ। ਅਤੇ ਫਿਲਹਾਲ ਚਲੋ ਛੱਡੋ ਇਹਨਾਂ ਨੂੰ, ਤੁਸੀਂ ਇੰਜੋਏ ਕਰੋ ਇਹ ਵਿਊ। ਅਤੇ ਦੇਖੋ ਕਿੰਨਾ ਘੈਂਟ ਵਿਊ ਹੈ ਯਾਰ। ਫਿਲਹਾਲ ਆਪਾਂ ਬਿਲਕੁਲ ਸੜਕ ਦੇ ਲੈਵਲ ਤੋਂ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਵਾਹਵਾ ਡਾਊਨ ਹੀ ਹੈ, ਬਟ ਜਦੋਂ ਆਪਾਂ ਉੱਪਰੋਂ ਦੇਖਦੇ ਹਾਂ ਤਾਂ ਉੱਪਰੋਂ ਇਹ ਬਹੁਤ ਛੋਟੀ ਜਿਹੀ ਲੱਗਦੀ ਹੈ, ਪਰ ਹੁਣ ਆਪਾਂ ਬਿਲਕੁਲ ਇਹਨੂੰ ਕਰੀਬ ਤੋਂ ਦੇਖ ਰਹੇ ਹਾਂ ਤਾਂ ਕਿੰਨੀ ਚੌੜਾਈ ਹੈ। ਕੈਮਰੇ ਦੇ ਵਿੱਚ ਫਿਲਹਾਲ ਚੌੜਾਈ ਹਜੇ ਘੱਟ ਲੱਗ ਰਹੀ ਹੈ, ਬਟ ਜੇ ਤੁਸੀਂ ਇਹਨੂੰ ਲਾਈਵ ਦੇਖੋ ਨਾ ਤਾਂ ਲਾਈਵ ਇਹਦੀ ਚੌੜਾਈ ਬਹੁਤ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਣਾ। ਅਤੇ ਲਾਈਵ ਇਹਦੀ ਜਿਹੜੀ, ਜੇ ਤੁਸੀਂ ਇਹਨੂੰ ਆਣ ਕੇ ਖੁਦ ਦੇਖੋਗੇ ਨਾ, ਤਾਂ ਇਹਦੀ ਚੌੜਾਈ ਤੁਹਾਨੂੰ ਬਹੁਤ ਜ਼ਿਆਦਾ ਲੱਗਣੀ ਹੈ। ਅਤੇ ਦੇਖੋ ਜੀ ਕਿੰਨਾ ਸੋਹਣਾ ਵੀ ਹੈ। ਅਤੇ ਹੁਣ ਚੱਲਦੇ ਹਾਂ ਜੀ ਆਪਾਂ ਅੱਗੇ, ਅੱਗੇ ਦੀਆਂ ਜਿਹੜੀਆਂ ਬੈਸਟ ਬੈਸਟ ਲੋਕੇਸ਼ਨ ਨੇ, ਬੈਸਟ ਬੈਸਟ ਸਾਈਟ ਸੀਨ ਨੇ, ਉਹ ਵੀ ਤੁਹਾਨੂੰ ਦਿਖਾਉਂਦੇ ਆ ਇਸ ਵੀਡੀਓ ਦੇ ਜ਼ਰੀਏ। Rishikesh ਤੋਂ ਚੱਲ ਕੇ ਫਾਈਨਲੀ ਆਪਾਂ ਹੁਣ ਪਹੁੰਚ ਚੁੱਕੇ ਸੀ ਜੀ ਗੁਰਦੁਆਰਾ ਦਮਦਮਾ ਸਾਹਿਬ ਨਗਰਾਸੂ। Rishikesh ਤੋਂ ਬਾਅਦ ਮਿੱਡ ਦੇ ਵਿੱਚ ਹੀ, Rishikesh ਤੇ Gobindghat ਦੇ ਅੱਧ ਦੇ ਵਿੱਚ ਹੀ ਇੱਕ ਗੁਰਦੁਆਰਾ ਸਾਹਿਬ ਆਉਂਦਾ ਹੈ, ਗੁਰਦੁਆਰਾ ਲੰਗਰ ਦਮਦਮਾ ਸਾਹਿਬ। ਇੱਥੇ ਆਣ ਕੇ ਅਗਰ ਤੁਸੀਂ ਰੈਸਟ ਵਗੈਰਾ ਕਰਨੀ ਹੋਵੇ, ਰੈਸਟ ਕਰ ਸਕਦੇ ਹੋ। ਅਗਰ ਤੁਸੀਂ ਰਾਤ ਨੂੰ ਲੇਟ ਹੋ ਜਾਂਦੇ ਹੋ ਤਾਂ ਇੱਥੇ ਪ੍ਰੋਪਰ ਸਰਾਂ ਵਗੈਰਾ ਬਣੀਆਂ ਹੋਈਆਂ ਨੇ, ਸਰਾਂ ਵਗੈਰਾ ਦੇ ਵਧੀਆ ਇੰਤਜ਼ਾਮ ਨੇ, ਅਤੇ ਤੁਸੀਂ ਇੱਥੇ ਆਣ ਕੇ ਆਪਣੀ ਫੈਮਿਲੀ ਨਾਲ ਰਹਿ ਸਕਦੇ ਹੋ। ਫਿਲਹਾਲ ਮੌਸਮ ਦਾ ਕੋਈ ਪਤਾ ਨਹੀਂ ਲੱਗਦਾ। ਸਵੇਰੇ ਜਦੋਂ ਅਸੀਂ ਤੁਰੇ ਸੀਗੇ ਤਾਂ ਉਦੋਂ ਥੋੜ੍ਹੀ ਬੱਦਲਵਾਈ ਸੀਗੀ, ਅਤੇ ਹੁਣ ਇੱਥੋਂ ਤੱਕ ਪਹੁੰਚਦੇ ਪਹੁੰਚਦੇ ਪੂਰੀ ਧੁੱਪ ਨਿਕਲ ਚੁੱਕੀ ਹੈ। ਅਤੇ ਬਾਕੀ ਇਹ ਗੁਰਦੁਆਰਾ ਸਾਹਿਬ ਜਿਹੜਾ ਹੈ, ਇਹ Rishikesh ਅਤੇ Gobindghat ਦੇ ਬਿਲਕੁਲ ਅੱਧ ਦੇ ਵਿੱਚ ਸੁਸ਼ੋਭਿਤ ਹੈ ਜੀ। ਅਤੇ ਤੁਸੀਂ ਅਗਰ ਇੱਥੇ ਆਣ ਕੇ ਰੈਸਟ ਕਰਨੀ ਹੈ, ਰੈਸਟ ਕਰ ਸਕਦੇ ਹੋ, ਅਤੇ ਪ੍ਰਸ਼ਾਦਾ ਪਾਣੀ ਛਕਣਾ ਆਰਾਮ ਨਾਲ ਪ੍ਰਸ਼ਾਦਾ ਪਾਣੀ ਛਕ ਸਕਦੇ ਹੋ। ਬਹੁਤ ਵਧੀਆ ਇੱਥੇ ਲੰਗਰ ਵਰਤਾਇਆ ਜਾਂਦਾ ਅਤੇ ਰਹਿਣ ਵਾਸਤੇ ਵੀ ਵਧੀਆ ਪ੍ਰਬੰਧ ਨੇ। ਕਈ ਵਾਰੀ ਆਪਾਂ ਦੇਰ ਸਵੇਰ ਰਾਤ ਨੂੰ ਲੇਟ ਹੋ ਜਾਂਦੇ ਹਾਂ ਤਾਂ ਤੁਸੀਂ ਇੱਥੇ ਆਣ ਕੇ ਸਟੇ ਕਰ ਸਕਦੇ ਹੋ। ਅਤੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇ ਇਮਾਰਤ ਦਾ ਕੰਮ ਚੱਲ ਰਿਹਾ, ਅਤੇ ਗੁਰਦੁਆਰਾ ਸਾਹਿਬ ਦੇ ਪਾਠੀ ਸਿੰਘਾਂ ਵੱਲੋਂ ਵੀ ਇਹ ਅਪੀਲ ਕੀਤੀ ਜਾਂਦੀ ਹੈ ਕਿ ਤੁਸੀਂ ਬਿਲਡਿੰਗਾਂ ਵਾਸਤੇ ਵੱਧ ਤੋਂ ਵੱਧ ਦਾਨ ਕਰੋ। ਅਤੇ ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਵਧੀਆ ਸਰਾਵਾਂ ਬਣੀਆਂ ਹੋਈਆਂ ਨੇ, ਸੰਗਤਾਂ ਵਾਸਤੇ ਲੰਗਰ ਵਗੈਰਾ ਦਾ ਖਾਸ ਪ੍ਰਬੰਧ ਹੈ, ਅਤੇ ਤੁਸੀਂ ਇੱਥੇ ਆਣ ਕੇ ਆਪਣਾ ਰਿਹਾਇਸ਼ ਕਰਨੀ ਹੈ, ਰਿਹਾਇਸ਼ ਕਰ ਸਕਦੇ ਹੋ, ਔਰ ਅਗਰ ਪ੍ਰਸ਼ਾਦਾ ਪਾਣੀ ਛਕਣਾ ਹੈ ਤਾਂ ਪ੍ਰਸ਼ਾਦਾ ਪਾਣੀ ਛਕ ਸਕਦੇ ਹੋ। ਤਾਂ ਅਸੀਂ ਵੀ Rishikesh ਤੋਂ ਸਵੇਰੇ ਤੁਰੇ ਸੀ, ਲਗਭਗ ਦੁਪਹਿਰ ਤੋਂ ਵੀ ਉੱਪਰ ਸਮਾਂ ਹੋ ਗਿਆ, ਤਾਂ ਕਾਫੀ ਥੱਕ ਗਏ ਸੀ, ਅਤੇ ਅਸੀਂ ਇਹ ਸੋਚਿਆ ਕਿ ਹੁਣ ਥੋੜ੍ਹੀ ਦੇਰ ਰੁਕ ਕੇ ਰੈਸਟ ਕੀਤੀ ਜਾਵੇ ਅਤੇ ਗੁਰਦੁਆਰਾ ਸਾਹਿਬ ਵਿੱਚ ਪ੍ਰਸ਼ਾਦਾ ਪਾਣੀ ਛਕਿਆ ਜਾਵੇ। ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਹੀ ਅਲਕਨੰਦਾ ਵਗ ਨਦੀ ਵਗਦੀ ਹੈ। ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਸ਼ਾਇਦ ਕਿ ਇਹ ਜਿਹੜੀ ਨਦੀ ਹੈ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ Hemkunt sahib ਤੱਕ ਆਪਣੇ ਬਿਲਕੁਲ ਨਾਲ ਹੀ ਜਾਵੇਗੀ। ਤੇ ਬਿਲਕੁਲ ਮੈਂ Hemkunt sahib ਦੀ ਯਾਤਰਾ ਦੌਰਾਨ ਆਪਾਂ ਕਿਤੇ ਵੀ ਰੁਕੀਏ, ਚਾਹੇ ਕਿਸੇ ਵੀ ਸਾਈਡ 'ਤੇ ਰੁਕੀਏ, ਤਾਂ ਇੱਦਾਂ ਦੇ ਨੈਚੁਰਲ ਵਿਊ ਤੁਹਾਨੂੰ ਦੇਖਣ ਨੂੰ ਜ਼ਰੂਰ ਮਿਲਣਗੇ। ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਕਿ ਗੁਰਦੁਆਰਾ ਦਮਦਮਾ ਸਾਹਿਬ ਆਪਾਂ ਰੁਕੇ ਸੀ ਅਤੇ ਗੁਰਦੁਆਰਾ ਦਮਦਮਾ ਸਾਹਿਬ ਦੇ ਬਿਲਕੁਲ ਬੈਕ ਸਾਈਡ ਅਲਕਨੰਦਾ ਵਗ ਨਦੀ ਵਗਦੀ ਹੈ। ਇਹ ਨਦੀ ਸ਼੍ਰੀ Hemkunt sahib ਤੱਕ ਬਿਲਕੁਲ ਆਪਣੇ ਨਾਲ ਹੀ ਜਾਵੇਗੀ। ਅਤੇ ਫਿਲਹਾਲ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਵਿਖੇ, ਥੋੜ੍ਹੀ ਦੇਰ ਰੈਸਟ ਕਰਕੇ, ਪ੍ਰਸ਼ਾਦਾ ਪਾਣੀ ਛਕ ਕੇ ਅਤੇ ਜਿਹੜੀ ਆਪਣੀ ਅੱਗੇ ਦੀ ਜੋ ਰਹਿ ਗਈ ਹੈ ਯਾਤਰਾ Gobindghat ਤੱਕ ਦੀ, ਉਸ ਨੂੰ ਪੂਰਾ ਕਰਦੇ ਹਾਂ। Hemkunt sahib ਦੀ ਯਾਤਰਾ ਦੇ ਦੌਰਾਨ ਤੁਸੀਂ ਜਿੰਨੇ ਵੀ ਗੁਰਦੁਆਰਾ ਸਾਹਿਬ 'ਚ ਜਾਓਗੇ ਤਾਂ ਸਾਰੇ ਦੇ ਸਾਰੇ ਗੁਰਦੁਆਰਾ ਸਾਹਿਬ ਇੱਕ ਨੈਚੁਰਲ ਸਾਈਡ ਦੇ ਬਿਲਕੁਲ ਲਾਗੇ ਬਣੇ ਹੋਏ, ਮਤਲਬ ਪਹਾੜਾਂ ਦੇ ਵਿੱਚ ਹੀ ਬਣੇ ਹੋਏ ਹੈ। ਅਤੇ ਜਦੋਂ ਵੀ ਆਪਾਂ ਗੁਰਦੁਆਰਾ ਸਾਹਿਬ ਵਿੱਚ ਕਿਤੇ ਵੀ ਰੁਕਦੇ ਹਾਂ ਤਾਂ ਆਪਾਂ ਨੂੰ ਇੱਦਾਂ ਦੇ ਨੈਚੁਰਲ ਵਿਊ ਅਤੇ ਦੂਜਾ ਆਪਾਂ ਗੁਰਦੁਆਰਾ ਸਾਹਿਬ ਜਾ ਹੀ ਰਹੇ ਹਾਂ ਅਤੇ ਪਰਮਾਤਮਾ ਦੀ ਬਲੈਸਿੰਗ, ਇਹ ਦੋਨੋਂ ਚੀਜ਼ਾਂ ਇਕੱਠੀਆਂ ਮਿਲਦੀਆਂ ਨੇ ਅਤੇ ਕਿਤੇ ਨਾ ਕਿਤੇ ਦੋਨੋਂ ਚੀਜ਼ਾਂ ਆਪਣੇ ਲਈ ਫਾਇਦੇਮੰਦ ਵੀ ਨੇ। ਅਤੇ ਫਿਲਹਾਲ ਚਲੋ ਜੀ, ਹੁਣ ਆਪਾਂ ਇੱਥੋਂ ਪ੍ਰਸ਼ਾਦਾ ਪਾਣੀ ਛਕ ਲਿਆ ਅਤੇ ਅੱਗੇ ਦੀ ਜਿਹੜੀ ਆਪਣੀ ਰਾਈਡਿੰਗ ਜਾਂ ਜੋ ਵੀ ਆਪਣਾ ਡਿਸਟੈਂਸ ਰਹਿੰਦਾ ਉਹਨੂੰ ਕਵਰ ਕਰਦੇ ਹਾਂ ਅਤੇ ਜਲਦੀ ਤੋਂ ਜਲਦੀ ਗੁਰਦੁਆਰਾ Gobindghat ਪਹੁੰਚ ਕੇ ਕਮਰਾ ਵਗੈਰਾ ਲੈ ਕੇ ਰੈਸਟ ਕਰਦੇ ਹਾਂ। Rishikesh ਤੋਂ ਚੱਲ ਕੇ ਨਗਰਾਸੂ ਤੋਂ ਬਾਅਦ ਇੱਕ ਦੂਸਰਾ ਪੁਆਇੰਟ ਆਉਂਦਾ ਹੈ, ਜਿੱਥੇ ਨਿਊ ਚੰਡੀਗੜ੍ਹ ਮੋਹਾਲੀ ਵਾਲੀਆਂ ਸੰਗਤਾਂ ਵੱਲੋਂ ਲੰਗਰ ਲਗਾਇਆ ਗਿਆ ਤੇ ਜਿਹੜੀਆਂ ਵੀ ਸੰਗਤਾਂ ਲੰਗਰ ਵਗੈਰਾ ਛਕਣਾ ਚਾਹੁੰਦੀਆਂ ਨੇ ਤਾਂ ਉਹ ਇਸ ਪੁਆਇੰਟ 'ਤੇ ਆ ਕੇ, ਇਸ ਜਗ੍ਹਾ 'ਤੇ ਆ ਕੇ ਤੁਸੀਂ ਲੰਗਰ ਛਕ ਸਕਦੇ ਹੋ। ਗੁਰੂ ਕੀਆਂ ਸੰਗਤਾਂ ਵੱਲੋਂ ਬਹੁਤ ਹੀ ਵਧੀਆ ਲੰਗਰ ਲਗਾਇਆ ਗਿਆ ਹੈ ਤੇ ਇੱਥੇ ਇਹਨਾਂ ਨੇ ਨਾ ਮੈਪ ਵੀ ਲਗਾ ਰੱਖਿਆ, ਜਿਵੇਂ ਤੁਹਾਨੂੰ ਪ੍ਰੋਪਰ ਇਸ ਮੈਪ ਦੇ ਰਾਹੀਂ ਜਾਣਕਾਰੀ ਮਿਲ ਜਾਏਗੀ ਤੁਸੀਂ ਕਿਹੜੀ ਜਗ੍ਹਾ 'ਤੇ ਆ ਚੁੱਕੇ ਹੋ, ਕਿਹੜੇ ਕਿਹੜੇ ਰਸਤੇ ਦੇ ਵਿੱਚ ਤੁਹਾਡੇ ਪਿੰਡ ਜਾਂ ਸ਼ਹਿਰ ਵਗੈਰਾ ਰਸਤੇ 'ਚ ਆਉਣਗੇ, ਤਾਂ ਉਹ ਸਾਰੀਆਂ ਚੀਜ਼ਾਂ ਤੁਸੀਂ ਇਸ ਮੈਪ ਦੇ ਰਾਹੀਂ ਦੇਖ ਸਕਦੇ ਹੋ। ਤੇ ਜਿਹੜਾ ਲੰਗਰ ਹੈ ਨਿਊ ਚੰਡੀਗੜ੍ਹ ਮੋਹਾਲੀ ਵਾਲੀਆਂ ਸੰਗਤਾਂ ਵੱਲੋਂ ਲਗਾਇਆ ਗਿਆ ਹੈ ਤੇ ਲੰਗਰ ਇੱਥੇ ਅਟੁੱਟ ਵਰਤਦਾ ਹੈ। Rishikesh ਤੋਂ ਬਾਰਾਂ ਸੌਰੀ ਆਪਣਾ ਜੋਸ਼ੀ ਮਠ ਤੋਂ ਬਾਰਾਂ ਕੁ ਕਿਲੋਮੀਟਰ ਪਹਿਲਾਂ ਹੀ ਇਹ ਲੰਗਰ ਗੁਰੂ ਕੀ ਸੰਗਤਾਂ ਵੱਲੋਂ ਲਗਾਇਆ ਗਿਆ ਤੇ ਤੁਸੀਂ ਅਗਰ ਪ੍ਰਸ਼ਾਦਾ ਪਾਣੀ ਛਕਣਾ ਹੋਵੇ ਤਾਂ ਇਸ ਪੁਆਇੰਟ 'ਤੇ ਆ ਕੇ ਪ੍ਰਸ਼ਾਦਾ ਛਕ ਸਕਦੇ ਹੋ। ਤਾਂ ਗੁਰੂ ਕੇ ਸਿੰਘ ਕੋਈ ਵੀ ਐਸੀ ਜਗ੍ਹਾ ਨਹੀਂ ਜਿੱਥੇ ਉਹ ਲੰਗਰ ਨਹੀਂ ਲਾਉਂਦੇ। ਇਹਦਾ ਫਿਰ ਵੀ ਚਲੋ ਆਪਣੇ ਖੁਦ ਧਾਰਮਿਕ ਸਥਾਨ ਨੂੰ ਜਾਣ ਵਾਲੀ ਜਗ੍ਹਾ ਜਿੱਥੇ ਇਹਨਾਂ ਸੰਗਤਾਂ ਵੱਲੋਂ ਲੰਗਰ ਲਗਾਇਆ ਗਿਆ। ਜਿਵੇਂ ਕਿ ਆਲਰੇਡੀ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਜਿਹੜਾ ਲੰਗਰ ਹੈ ਨਿਊ ਚੰਡੀਗੜ੍ਹ ਮੋਹਾਲੀ ਵਾਲੀਆਂ ਸੰਗਤਾਂ ਵੱਲੋਂ ਲਗਾਇਆ ਗਿਆ ਤੇ ਇਹ ਸੰਗ ਲੰਗਰ ਇੱਥੇ ਅਟੁੱਟ ਵਰਤਦਾ ਹੈ। Rishikesh ਤੋਂ ਚੱਲ ਕੇ ਨਗਰਾਸੂ ਤੋਂ ਬਾਅਦ ਇਹ ਦੂਸਰਾ ਪੁਆਇੰਟ ਹੈ ਜਿੱਥੇ ਤੁਸੀਂ ਆਣ ਕੇ ਲੰਗਰ ਛਕ ਸਕਦੇ ਹੋ। Hemkunt sahib ਦੀ ਯਾਤਰਾ ਨੂੰ ਜਾਂਦੇ ਦੌਰਾਨ ਤੁਸੀਂ ਜਿਹੜੀ ਮਰਜ਼ੀ ਜਗ੍ਹਾ ਤੇ ਰੁਕ ਜਾਓ, ਤੁਹਾਨੂੰ ਇੱਦਾਂ ਦੇ ਨੈਚੁਰਲ ਵਿਊ ਦੇਖਣ ਨੂੰ ਜ਼ਰੂਰ ਮਿਲਣਗੇ। ਤੇ ਫਿਲਹਾਲ ਆਪਾਂ ਗੱਲ ਕਰ ਰਹੇ ਸੀ ਲੰਗਰ ਦੀ, ਤੇ ਜਿਹੜਾ ਲੰਗਰ ਹੈ ਤੁਹਾਨੂੰ ਜੋਸ਼ੀ ਮਠ ਤੋਂ ਬਾਰਾਂ ਕਿਲੋਮੀਟਰ ਪਹਿਲਾਂ ਮਿਲੇਗਾ।
ਇੱਕ ਮਿਡ ਪੁਆਇੰਟ ਆਉਂਦਾ ਨਗਰਾਸੂ, ਤੁਸੀਂ ਉੱਥੇ ਵੀ ਖੜ ਕੇ ਲੰਗਰ ਛਕ ਸਕਦੇ ਹੋ। ਤਾਂ ਅਗਰ ਨਗਰਾਸੂ ਤੁਸੀਂ ਕ੍ਰੋਸ ਕਰ ਲਿਆ ਤਾਂ ਉਸ ਤੋਂ ਬਾਅਦ ਦੂਜਾ ਇਹ ਪੁਆਇੰਟ ਤੁਹਾਨੂੰ ਮਿਲੇਗਾ, ਜਿੱਥੇ ਕਿ ਨਿਊ ਚੰਡੀਗੜ੍ਹ ਮੋਹਾਲੀ ਵਾਲੀਆਂ ਸੰਗਤਾਂ ਵੱਲੋਂ ਲੰਗਰ ਲਗਾਇਆ ਗਿਆ, ਤੇ ਤੁਸੀਂ ਇਸ ਜਗ੍ਹਾ ਤੇ ਆ ਕੇ ਲੰਗਰ ਵਗੈਰਾ ਛਕ ਸਕਦੇ ਹੋ। ਤੇ ਹੁਣ ਆਪਾਂ ਜਿਹੜੀ ਅੱਗੇ ਦੀ ਜਿਹੜੀ ਆਪਣੀ ਪੈਂਡਿੰਗ ਕੰਟੀਨਿਊ ਰਹਿ ਗਈ ਹੈ ਯਾਤਰਾ, ਉਹ ਪੂਰੀ ਕਰਦੇ ਹਾਂ। Gobindghat ਵਾਲੀ ਸਾਈਡ ਨੂੰ ਚੱਲਦੇ ਹਾਂ ਤੇ ਰਸਤੇ ਦੇ ਜੋ ਇੱਦਾਂ ਦੀਆਂ ਵੀ ਪ੍ਰੋਪਰ ਰਾਈਡਿੰਗ ਦੇ ਦੌਰਾਨ ਜੋ ਵੀ ਨੈਚੁਰਲ ਵਿਊ ਆਉਣ ਵਾਲੇ ਨੇ, ਜੋ ਵੀ ਸਾਈਟ ਸੀਨ ਆਉਣ ਵਾਲੇ ਨੇ, ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਜ਼ਰੂਰ ਦਿਖਾਵਾਂਗੇ ਜੀ। ਅਸੀਂ ਜੋਸ਼ੀ ਮਠ ਵੱਲ ਨੂੰ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਨਾ ਸਾਨੂੰ ਇੱਕ ਘੈਂਟ ਜਿਹਾ ਪੁਆਇੰਟ ਮਿਲਿਆ, ਬੜਾ ਵਧੀਆ ਪੁਆਇੰਟ ਮਿਲਿਆ ਤੇ ਮੁੰਡੇ ਕਹਿੰਦੇ ਬੜਾ ਸੋਹਣਾ ਪੁਆਇੰਟ ਆ ਇਹ, ਇੱਥੇ ਵੀਡੀਓ ਬਣਾਉਣੀ ਬਣਦੀ ਹੈ, ਹਨਾ?
ਸ਼ੀਸ਼ਾ ਟੁੱਟ ਵੀ ਸਕਦਾ ਹੈ।
ਟੁੱਟ ਵੀ ਸਕਦਾ ਉਹ ਯਾਰ ਆ ਵੀ, ਹਨਾ? ਮਤਲਬ ਇੱਥੇ ਨਾ ਸ਼ੀਸ਼ੇ ਦਾ ਪੁਲ ਬਣਿਆ ਹੋਇਆ ਤੇ ਤੁਸੀਂ ਇਹਦੇ ਉੱਤੇ ਖੜ ਕੇ ਆਹ ਦੇਖੋ, ਇਹ ਪੂਰਾ ਮਿਰਰ ਦਾ ਬਣਿਆ।
ਇਹ ਨੀ ਟੁੱਟਦਾ ਹੁੰਦਾ ਮੰਮਾ, ਢਵਾਈ ਵਾਲਾ ਵਾ।
ਮਤਲਬ ਇਹ ਵੈਸੇ ਕਾਫੀ ਜਗ੍ਹਾ ਤੇ ਬਹੁਤ ਵੱਡੇ ਵੱਡੇ ਬਣੇ ਹੋਏ ਨੇ, ਪਰ ਇੱਥੇ ਛੋਟਾ ਜਿਹਾ। ਤੇ ਇਹਦੇ ਉੱਤੇ ਖੜ ਕੇ ਆਹ ਤੁਸੀਂ ਸਾਹਮਣੇ ਵਾਲੀ ਨੈਚੁਰਲ ਬਿਊਟੀ ਨੂੰ ਫੀਲ ਕਰ ਸਕਦੇ ਹੋ, ਇਹਦਾ ਨਜ਼ਾਰਾ ਲੈ ਸਕਦੇ ਹੋ। ਜਦੋਂ ਆਪਾਂ ਜੋਸ਼ੀ ਮਠ ਨੂੰ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਇੱਕ ਇਹ ਬਹੁਤ ਵਧੀਆ ਪੁਆਇੰਟ ਆਉਂਦਾ ਹੈ। ਇਸ ਪੁਆਇੰਟ ਤੇ ਖੜ ਕੇ ਤੁਸੀਂ ਆਹ ਸਾਰੀਆਂ ਨੈਚੁਰਲ ਚੀਜ਼ਾਂ ਫੀਲ ਕਰ ਸਕਦੇ ਹੋ। ਇਹ ਸਪੈਸ਼ਲ ਜਿਹੜਾ ਪੁਆਇੰਟ ਬਣਾ ਰੱਖਿਆ ਹੈ ਨੈਚੁਰਲ, ਹਾਂਜੀ, ਨੈਚੁਰਲ ਬਿਊਟੀ ਨੂੰ ਫੀਲ ਕਰਨ ਵਾਸਤੇ ਬਣਾਇਆ ਹੋਇਆ। ਤਾਂ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਤੁਸੀਂ ਇੱਥੇ ਖੜ ਕੇ ਫੀਲ ਕਰ ਸਕਦੇ ਹੋ। ਬਿਲਕੁਲ ਯਾਰ, ਜਿਵੇਂ ਤੁਹਾਨੂੰ ਸਟਾਰਟਿੰਗ 'ਚ ਪਹਿਲਾਂ ਵੀ ਦੱਸਿਆ ਸੀ ਨਾ, ਤਾਂ ਇਹੋ ਜਿਹੀਆਂ ਚੀਜ਼ਾਂ ਆਪਣੀ ਰੂਹ ਨੂੰ ਸਕੂਨ ਜਿਹਾ ਦਿੰਦੇ ਨੇ। ਇਸ ਪੂਰੇ ਵਲੌਗ ਦੇ ਵਿੱਚ ਮੈਂ ਲਾਈਕ Rishikesh ਤੋਂ ਲੈ ਕੇ Gobindghat ਤੱਕ ਰਾਈਡਿੰਗ ਦੌਰਾਨ ਸਿਰਫ ਤੁਹਾਨੂੰ ਨੈਚੁਰਲ ਚੀਜ਼ਾਂ ਹੀ ਮੇਰੀ ਇਸ ਵੀਡੀਓ ਦੇ ਵਿੱਚ ਦਿਖਾਈਆਂ ਨੇ, ਜੋ ਤੁਸੀਂ ਘਰੇ ਬੈਠ ਬੈਠ ਘਰੇ ਬੈਠ ਕੇ ਮੇਰੀ ਵੀਡੀਓ ਦੇ ਜ਼ਰੀਏ ਫੀਲ ਕਰ ਸਕਦੇ ਹੋ। ਤੇ ਬਹੁਤ ਹੀ ਘੈਂਟ ਵਿਊ ਹੈ, ਨਜ਼ਾਰੇਦਾਰ ਵਿਊ ਹੈ, ਹਨਾ ਅਮਨ? ਤੂੰ ਕਿਵੇਂ ਐਨਕਾਂ ਜਿਹੀਆਂ ਲਾ ਕੇ ਖੜਿਆ?
ਐ ਮੈਂ ਰੀਲ ਬਣਾਉਣ ਡਿਆ। ਸਾਰੀ ਖਰਾਬ ਕਰਤੀ ਰੀਲ ਗੁਰੂਆ।
ਰੀਲ ਬਣਾਉਣ ਡਏ ਸੀਗੇ, ਲੈ ਪੂਰਾ ਵਲੌਗ ਹੀ ਬਣ ਗਿਆ, ਰੀਲ ਦੀ ਲੋੜ ਹੀ ਨਹੀਂ। ਹਾਂ ਲਓ ਜੀ, ਹੁਣ ਆਪਾਂ ਜੋਸ਼ੀ ਮਠ ਤੋਂ ਚਾਰ ਪੰਜ ਕਿਲੋਮੀਟਰ ਅੱਗੇ ਆ ਗਏ ਸੀਗੇ ਤੇ ਫਿਲਹਾਲ ਉਹ ਜਿਹੜਾ ਸਾਹਮਣੇ ਤੁਸੀਂ ਪੁਲ ਦੇਖ ਰਹੇ ਹੋ ਨਾ, ਆਪਾਂ ਉਹ ਪੁਲ ਕ੍ਰੋਸ ਕਰਕੇ ਆ ਪਹਾੜਾਂ ਦੇ ਵਿੱਚ ਦੀ ਪਰਲੀ ਸਾਈਡ ਨੂੰ ਜਾਣਾ ਹੈ, Gobindghat ਵਾਲੀ ਸਾਈਡ। ਅਗਰ ਆਪਾਂ Gobindghat ਵਾਲੀ ਸਾਈਡ ਨੂੰ ਜਾਣਾ ਤਾਂ ਆ ਪੁਲ ਨੂੰ ਕ੍ਰੋਸ ਕਰਕੇ ਪਹਾੜਾਂ ਦੇ ਵਿੱਚ ਦੀ ਆਪਾਂ ਨੂੰ ਪਰਲੇ ਬੰਨੇ ਦੀ ਜਾਣਾ ਪਵੇਗਾ। ਉਸ ਤੋਂ ਪਹਿਲਾਂ ਆਪਾਂ ਨੂੰ ਇੱਕ ਪੁਲ ਹੋਰ ਕ੍ਰੋਸ ਕਰਨਾ ਪੈਣਾ, ਉਹ ਇੱਕ ਸਿਰੇ ਤੇ ਪੁਲ ਹੈ, ਸ਼ਾਇਦ ਮੈਨੂੰ ਲੱਗਦਾ ਦਿਖ ਰਿਹਾ ਹੋਵੇ ਵੀਡੀਓ ਦੇ ਵਿੱਚ। ਤਾਂ ਲਗਭਗ ਮੈਨੂੰ ਲੱਗਦਾ ਚਾਰ ਪੰਜ ਕਿਲੋਮੀਟਰ ਐ ਨੂੰ ਜਾ ਕੇ ਘੁੰਮ ਫਿਰ ਕੇ ਘੁੰਮ ਫਿਰ ਕੇ ਨਾ, ਹੁਣ ਮੈਂ ਇੱਥੇ ਸੇਮ ਲੋਕੇਸ਼ਨ ਤੇ ਖੜਿਆ ਤਾਂ ਵਾਪਸ ਫਿਰ ਮੈਨੂੰ ਇੱਥੇ ਸੇਮ ਲੋਕੇਸ਼ਨ ਤੇ ਹੀ ਆਉਣਾ ਪੈਣਾ ਘੁੰਮ ਫਿਰ ਕੇ, ਲਾਈਕ Gobindghat ਵਾਲੀ ਸਾਈਡ ਨੂੰ ਜਾਣ ਨੂੰ ਆ ਪੁਲ ਕ੍ਰੋਸ ਕਰਕੇ ਆਪਾਂ ਨੂੰ ਪਰਲੀ ਸਾਈਡ ਜਾਣਾ ਪਵੇਗਾ। ਤੇ ਫਿਲਹਾਲ ਅਸੀਂ ਜੋਸ਼ੀ ਮਠ ਤੋਂ ਚਾਰ ਪੰਜ ਕਿਲੋਮੀਟਰ ਅੱਗੇ ਆ ਗਏ ਸੀ ਤੇ ਹੁਣ ਅਸੀਂ ਜਾਣਾ ਜੀ ਉਹ ਪੁਲ ਕ੍ਰੋਸ ਕਰਕੇ ਪਹਾੜਾਂ ਦੇ ਵਿੱਚ ਦੀ ਪਰਲੇ ਬੰਨੇ ਨੂੰ। ਤੇ ਨਾਲ ਦੀ ਨਾਲ ਤੁਹਾਨੂੰ ਵੀ ਅਸੀਂ ਰਾਈਡਿੰਗ ਦੇ ਦੌਰਾਨ ਘੈਂਟ ਘੈਂਟ ਵਿਊ ਦਿਖਾ ਰਹੇ ਹਾਂ, ਤੁਸੀਂ ਘਰ ਬੈਠੇ ਬੈਠੇ ਇੰਜੋਏ ਕਰ ਸਕਦੇ ਹੋ। ਦੇਖੋ ਕਿੰਨੇ ਸੋਹਣੇ ਸੋਹਣੇ ਵਿਊ ਨੇ ਰਾਈਡਿੰਗ ਦੇ ਦੌਰਾਨ। ਪਰ ਮੈਨੂੰ ਲੱਗਦਾ ਜਿਹੜੀ ਰਾਈਡਿੰਗ ਅਸੀਂ ਨਾ ਅੱਜ ਸਾਡੀ ਰਾਈਡ ਨੂੰ ਡਬਲ ਟਾਈਮ ਲੱਗਣ ਵਾਲਾ ਹੈ, ਕਿਉਂਕਿ ਅਸੀਂ ਰੋਕ ਰੋਕ ਕੇ ਇਹੋ ਜਿਹੇ ਵਿਊ ਦੇਖਦੇ ਜਾ ਰਹੇ ਹਾਂ, ਦੇਖਦੇ ਜਾ ਰਹੇ ਹਾਂ ਔਰ ਨਾਲ ਦੀ ਨਾਲ ਤੁਹਾਨੂੰ ਵੀ ਇਹਨਾਂ ਵਿਊ ਦਾ ਨਜ਼ਾਰਾ ਦਵਾ ਰਹੇ ਹਾਂ। ਤੇ ਜੇਕਰ ਤੁਸੀਂ ਵੀ Hemkunt sahib ਦੀ ਯਾਤਰਾ ਦਾ ਆਨੰਦ ਲੈਣਾ ਚਾਹੁੰਦੇ ਹੋ ਤਾਂ ਸਾਡੇ YouTube channel ਨੂੰ ਜ਼ਰੂਰ ਫੋਲੋ ਕਰ ਲਿਓ, ਕਿਉਂਕਿ ਇੱਦਾਂ ਦੀਆਂ ਐਕਟੀਵਿਟੀਜ਼ ਔਰ ਮੋਸਟਲੀ ਜਿਹੜਾ ਸਾਡਾ ਚੈਨਲ ਹੈ ਉਹ ਧਾਰਮਿਕ ਕੰਟੈਂਟ ਤੋਂ ਰਿਲੇਟਡ ਹੈ। ਤੁਹਾਨੂੰ ਇਸ ਚੈਨਲ 'ਤੇ ਧਾਰਮਿਕ ਕੰਟੈਂਟ ਔਰ ਮੋਰਲ ਵੈਲਿਊ ਵਾਲੀਆਂ ਚੀਜ਼ਾਂ ਹੀ ਦੇਖਣ ਨੂੰ ਮਿਲਣਗੀਆਂ, ਤੇ ਸਾਡੇ ਚੈਨਲ ਨੂੰ ਜ਼ਰੂਰ ਫੋਲੋ ਕਰ ਲਿਓ। ਤੇ ਹੁਣ ਆਪਾਂ ਕਰਦੇ ਹਾਂ ਜੀ ਅੱਗੇ ਆਪਣੀ Gobindham ਦੀ ਯਾਤਰਾ, ਸੌਰੀ Gobindghat ਦੀ ਯਾਤਰਾ ਕੰਟੀਨਿਊ, ਤੇ ਅੱਗੇ ਚੱਲ ਕੇ ਅੱਗੇ ਇਦਾਂ ਦੇ ਵੀ ਘੈਂਟ ਘੈਂਟ ਵਿਊਜ਼ ਮੈਂ ਤੁਹਾਨੂੰ ਜ਼ਰੂਰ ਦਿਖਾਵਾਂਗਾ। ਅਸੀਂ Rishikesh ਤੋਂ ਆ ਰਹੇ ਸੀ ਤੇ ਥੋੜੀ ਦੇਰ ਇੱਥੇ ਰੁਕੇ ਆ, ਭੁੱਖ ਵਗੈਰਾ ਲੱਗੀ ਸੀ। ਜਗ੍ਹਾ ਜਗ੍ਹਾ ਤੁਹਾਨੂੰ ਇਦਾਂ ਦੇ ਛੋਟੇ ਛੋਟੇ ਹੋਟਲ ਵਗੈਰਾ, ਰੈਸਟੋਰੈਂਟ ਵਗੈਰਾ ਮਿਲ ਜਾਣਗੇ ਜਿੱਥੇ ਤੁਸੀਂ ਕੁਝ ਵੀ ਖਾਣਾ ਵਗੈਰਾ। ਪਰ ਜੇ ਗੱਲ ਕਰਾਂ ਐਕਸਪੈਂਸ ਦੀ, ਆਪਣੇ ਏਰੀਏ ਨਾਲੋਂ ਇੱਥੇ ਐਕਸਪੈਂਸ ਬਹੁਤ ਜ਼ਿਆਦਾ ਹੈ ਤੇ ਲੋਕੇਸ਼ਨਾਂ ਵੀ ਇੰਨੀਆਂ ਘੈਂਟ ਘੈਂਟ ਨੇ ਨਾ ਰੈਸਟੋਰੈਂਟ ਦੀਆਂ ਜਾਂ ਹੋਟਲਸ ਦੀਆਂ ਕਿ ਮੱਲੋ ਮੱਲੀ ਜੇ ਨਾ ਵੀ ਖੜਨਾ ਹੋਵੇ ਤਾਂ ਖੜਨ ਨੂੰ ਚਿੱਤ ਕਰਦਾ ਹੈ, ਖੜਨ ਨੂੰ ਦਿਲ ਕਰਦਾ। ਤੇ ਇਹ ਜਿਹੜਾ ਪੁਲ ਹੈ, ਇਹ ਪੁਲ ਜਾਂਦਾ ਜੀ ਜੋਸ਼ੀ ਮੱਠ ਤੋਂ Gobindghat ਵਾਲੀ ਸਾਈਡ ਨੂੰ, ਤੇ ਇਸ ਦੇ ਥੱਲਿਓਂ ਦੀ ਵਗਦੀ ਹੈ ਜੀ ਅਲਕਨੰਦਾ ਨਦੀ। ਤੇ ਮੈਂ ਨਾ ਇੱਕ ਜਸਟ ਇੱਕ ਚੀਜ਼ ਦੇਖੀ ਸੀਗੀ ਕਿ ਪਾਣੀ ਦਾ ਬਹਾਵ, ਪਾਣੀ ਦੀ ਪਾਵਰ ਕਿੰਨੀ ਤਕੜੀ ਹੁੰਦੀ ਹੈ। ਦੇਖੋ ਕਿੱਡੇ ਕਿੱਡੇ ਵੱਡੇ ਵੱਡੇ ਪੱਥਰ ਜਿਹੜੇ ਨੇ ਪਾਣੀ ਆਪਣੇ ਰੋੜ ਕੇ ਲੈ ਜਾਂਦਾ। ਮਤਲਬ ਇਹਦੇ 'ਚ ਮੋਸਟਲੀ ਆਪਣੇ ਨਾ ਨੌਜਵਾਨ ਕੀ ਕਰਦੇ ਨੇ ਕਈ ਵਾਰ, ਮੈਂ ਦੇਖਿਆ ਸੀਗਾ ਉੱਥੇ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਦੇਵ ਪ੍ਰਯਾਗ, ਦੇਵ ਪ੍ਰਯਾਗ ਨੌਜਵਾਨ ਕੀ ਕਰਦੇ ਨੇ, ਨਦੀ ਦੇ ਵਿੱਚ ਨਹਾਉਣ ਵਗੈਰਾ ਚਲੇ ਜਾਂਦੇ ਨੇ, ਹਨਾ। ਤੇ ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਸੀ ਕਿ ਇਹ ਜਿਹੜੀਆਂ ਨਹਿਰਾਂ, ਸੋਰੀ ਨਦੀਆਂ ਨੇ ਨਾ, ਇਹਨਾਂ ਨਦੀਆਂ ਦੀ ਗਹਿਰਾਈ ਦਾ ਆਪਾਂ ਨੂੰ ਕੋਈ ਅੰਦਾਜ਼ਾ ਨਹੀਂ ਹੈਗਾ, ਤੇ ਇਸ ਕਰਕੇ ਆਪਣੇ ਥੋੜ੍ਹੇ ਜਿਹੇ ਐਂਟਰਟੇਨਮੈਂਟ ਵਾਸਤੇ ਤੁਸੀਂ ਆਪਣੀ ਲਾਈਫ ਦਾ ਰਿਸਕ ਨਾ ਲਓ, ਇਹਨਾਂ ਦੇ ਵਿੱਚ ਨਹਾਉਣ ਵਗੈਰਾ ਨਾ ਵੜੋ, ਕਿਉਂਕਿ ਆਪਾਂ ਨੂੰ ਨਹੀਂ ਪਤਾ ਕਿ ਇਹਨਾਂ ਦੀ ਕਿੰਨੀ ਕੁ ਗਹਿਰਾਈ ਹੈ। ਤੇ ਫਿਲਹਾਲ ਚਲੋ ਆਪਾਂ ਇਹਦਾ ਹਰ ਇੱਕ ਦੀ ਆਪਣੀ ਆਪਣੀ ਮੈਂਟੈਲਿਟੀ ਹੁੰਦੀ ਹੈ ਕਿ ਕੀ ਕਰਨਾ। ਤੁਸੀਂ ਮੇਰੀ ਵੀਡੀਓ ਦੇ ਜ਼ਰੀਏ ਆਪਣੀ ਇਸ ਨੇਚਰ ਨੂੰ ਫੀਲ ਕਰੋ ਤੇ ਇੰਜੋਏ ਕਰੋ। ਤੇ ਰਾਈਟ now ਹੁਣ ਆਪਾਂ ਚੱਲਦੇ ਹਾਂ ਜੀ ਅੱਗੇ ਦੀ ਜਿਹੜੀ ਆਪਣੀ ਪੈਂਡਿੰਗ ਟਰੈਕਿੰਗ ਰਹਿ ਗਈ ਹੈ, ਜਲਦੀ ਤੋਂ ਜਲਦੀ ਆਪਾਂ Gobindghat ਪਹੁੰਚ ਕੇ ਆਪਣੇ ਰੂਮ ਵਗੈਰਾ ਦਾ ਅਰੇਂਜਮੈਂਟ ਕਰਦੇ ਹਾਂ। ਔਰ ਫਿਲਹਾਲ ਮੇਰੀ ਵੀਡੀਓ ਦੇ ਰਾਹੀਂ ਤੁਸੀਂ, ਆਏ ਹਾਏ ਹਾਏ ਕਿੰਨਾ ਸੋਹਣਾ ਵਿਊ ਹੈ ਯਾਰ, ਚੈੱਕ ਕਰੋ ਇੱਕ ਵਾਰੀ, ਤੇ ਇਹ ਸਾਰੀਆਂ ਚੀਜ਼ਾਂ ਤੁਸੀਂ ਫੀਲ ਕਰੋ ਘਰੇ ਬੈਠੇ ਬੈਠੇ। ਇਹੋ ਜਿਹੀਆਂ ਨੈਚੁਰਲ ਚੀਜ਼ਾਂ ਆਏ ਦਿਲ ਨੂੰ ਸਕੂਨ ਦਿੰਦੀਆਂ ਨੇ। ਨੇਚਰ ਲਵਰ ਵਾਸਤੇ ਨਾ ਇਹ ਜਿਹੜੀਆਂ ਜਗ੍ਹਾਵਾਂ ਨੇ ਨਾ, ਇਹ ਸਵਰਗ ਨੇ। ਤਾਂ ਅਗਰ ਤੁਸੀਂ ਨੇਚਰ ਨੂੰ ਫੀਲ ਕਰਨਾ ਚਾਹੁੰਦੇ ਹੋ, ਨੇਚਰ ਨੂੰ ਇੰਜੋਏ ਕਰਨਾ ਚਾਹੁੰਦੇ ਹੋ ਰਾਈਡਿੰਗ ਦੇ ਦੌਰਾਨ, ਡਰਾਈਵਿੰਗ ਦੇ ਦੌਰਾਨ, ਤਾਂ ਮੈਂ ਤਾਂ ਇਹੀ ਕਹਾਂਗਾ ਕਿ ਤੁਸੀਂ ਇੱਕ ਵਾਰ Hemkunt sahib ਦੀ ਯਾਤਰਾ ਕਰਕੇ ਦੇਖੋ। ਯਾਤਰਾ ਜ਼ਰੂਰ ਕਰੋ, ਬਟ ਕਰੋ ਪੂਰੀ ਸੇਫਟੀ ਦੇ ਨਾਲ। ਔਰ ਯਾਤਰਾ ਦੇ ਦੌਰਾਨ ਆਹ ਸਭ ਕੁਝ ਮੈਨੂੰ ਲੱਗਦਾ ਤੁਹਾਨੂੰ ਹੋਰ ਕਿਤੇ ਦੇਖਣ ਨੂੰ ਨਹੀਂ ਮਿਲਣਾ, ਇਹ ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲੇਗਾ ਸਿਰਫ ਤੇ ਸਿਰਫ Hemkunt sahib ਦੀ ਯਾਤਰਾ ਦੇ ਦੌਰਾਨ। ਤਾਂ ਮੈਂ ਕੋਸ਼ਿਸ਼ ਕਰ ਰਿਹਾ ਕਿ Rishikesh ਤੋਂ ਜਾਂਦੇ ਜਾਂਦੇ Gobindghat ਤੱਕ ਮੈਂ ਤੁਹਾਨੂੰ ਇਦਾਂ ਦੀ ਜਿਹੜੀਆਂ ਨੈਚੁਰਲ ਵਿਊ ਰਾਈਡਿੰਗ ਦੇ ਦੌਰਾਨ ਜੋ ਜੋ ਚੀਜ਼ਾਂ ਤੁਹਾਨੂੰ ਰਸਤੇ ਦੇ ਵਿੱਚ ਦੇਖਣ ਨੂੰ ਮਿਲਦੀਆਂ ਨਾ, ਲਾਈਵ ਚੀਜ਼ਾਂ, ਤਾਂ ਜੋ ਚੀਜ਼ਾਂ ਸ਼ਾਇਦ ਮੈਂ ਫੀਲ ਕਰ ਰਿਹਾ, ਤਾਂ ਕੋਸ਼ਿਸ਼ ਮੈਂ ਵੀ ਇਹ ਵੀ ਕਰ ਰਿਹਾ ਕਿ ਤੁਸੀਂ ਉਹਨਾਂ ਚੀਜ਼ਾਂ ਨੂੰ ਫੀਲ ਕਰਕੇ ਦੇਖੋ ਕਿ ਅਗਰ ਅਗਰ ਪ੍ਰੋਪਰ ਆਪਾਂ ਸੇਫਟੀ ਦੇ ਨਾਲ ਜਾਂਦੇ ਹਾਂ ਨਾ, ਮਤਲਬ ਜ਼ਿਆਦਾ ਮੋਸਟਲੀ ਜਿਵੇਂ ਕਿ ਨੌਜਵਾਨ ਕੀ ਕਰਦੇ ਨੇ, ਹੁੱਲੜਬਾਜ਼ੀ ਵਗੈਰਾ ਕਰਦੇ ਨੇ, ਤਾਂ ਆਪਾਂ ਉਹ ਚੀਜ਼ਾਂ ਨਹੀਂ ਕਰਦੇ ਤਾਂ ਇਹ ਚੀਜ਼ਾਂ ਕਿਤੇ ਸਵਰਗ ਨਾਲੋਂ ਘੱਟ ਨਹੀਂ ਹੈਗੀਆਂ। ਤੁਸੀਂ ਇੰਜੋਏ ਕਰਦੇ ਕਰਦੇ ਨੇ ਇਹ ਪ੍ਰਕਿਰਤੀ ਦੇ ਨਜ਼ਾਰੇ ਲੈਂਦੇ ਰਹਿੰਦੇ, ਆਪਣੇ ਆਪ ਨੂੰ ਬੋਰ ਫੀਲ ਨਹੀਂ ਕਰੋਗੇ। ਤਾਂ ਮੈਂ ਜੇ ਕਹਾਂ ਤਾਂ ਮੈਨੂੰ ਤਾਂ ਬਹੁਤ ਨਜ਼ਾਰਾ ਆ ਰਿਹਾ। ਆਹ ਸਾਰੀਆਂ ਚੀਜ਼ਾਂ ਮੈਂ ਆਪਣੇ ਸ਼ਬਦਾਂ 'ਚ ਐਕਸਪਲੇਨ ਨਹੀਂ ਕਰ ਸਕਦਾ, ਬਸ ਜਸਟ ਇਹਨਾਂ ਨੂੰ ਫੀਲ ਕਰ ਸਕਦਾ। ਤੇ ਅਗਰ ਤੁਸੀਂ ਵੀ ਇਹ ਚੀਜ਼ਾਂ ਫੀਲ ਕਰ, ਫਿਲਹਾਲ ਤੁਹਾਨੂੰ ਵੀਡੀਓ ਦੇ ਵਿੱਚ ਇਹ ਚੀਜ਼ਾਂ ਫੀਲ ਤਾਂ ਹੁੰਦੀਆਂ ਹੀ ਹੋਣਗੀਆਂ, ਪਰ ਅਗਰ ਤੁਸੀਂ ਰੀਅਲ 'ਚ ਫੀਲ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਲਾਈਵ ਆਣ ਕੇ ਇਹ ਸਾਰੀਆਂ ਚੀਜ਼ਾਂ ਫੀਲ ਕਰ ਸਕਦੇ ਹੋ। ਸਾਹਮਣੇ ਵਾਲਾ ਵਿਊ ਦੇਖੋ ਯਾਰ, ਕਿੰਨਾ ਘੈਂਟ ਤੇ ਸਿਰਾ ਵਿਊ ਹੈ। ਮਤਲਬ ਜੇ ਮੈਂ ਆਪਣੀ ਗੱਲ ਕਰਾਂ ਰੀਅਲ 'ਚ ਮੈਂ ਦੱਸਾਂ ਤਾਂ ਮੈਨੂੰ ਐਦਾਂ ਦੀਆਂ ਨੈਚੁਰਲ ਚੀਜ਼ਾਂ ਬਹੁਤ ਪਸੰਦ ਨੇ ਔਰ ਬਹੁਤ ਮਜ਼ਾ ਆਉਂਦਾ ਹੈ ਸਾਰੀਆਂ ਚੀਜ਼ਾਂ ਦੇਖਣ ਦੇ ਵਿੱਚ। ਔਰ ਖਾਸ ਕਰਕੇ ਮੈਂ Hemkunt sahib ਦੀ ਯਾਤਰਾ ਸ਼ਾਇਦ ਦੂਸਰੀ ਜਾਂ ਤੀਸਰੀ ਜਾਂ ਚੌਥੀ ਵਾਰ ਕਰ ਰਿਹਾ। ਤੇ ਇੱਕ ਤਾਂ ਚਲੋ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਤਪ ਸਥਾਨ ਦੇ ਦਰਸ਼ਨ ਹੋ ਜਾਂਦੇ ਨੇ, ਤੇ ਦੂਜੀ ਗੱਲ ਆਹ ਸਾਰੀਆਂ ਚੀਜ਼ਾਂ ਨਾ ਮੈਨੂੰ ਲਾਈਵ ਫੀਲ ਕਰਨ ਨੂੰ ਮਿਲਦੀਆਂ ਨੇ, ਲਾਈਵ ਦੇਖਣ ਨੂੰ ਮਿਲਦੀਆਂ ਨੇ, ਤੇ ਕਿਤੇ ਨਾ ਕਿਤੇ ਮਾਈਂਡ ਜਿਹੜਾ ਤਰੋਤਾਜ਼ਾ ਹੋ ਜਾਂਦਾ। ਤੇ ਜਿਵੇਂ ਕਿ ਆ ਨਾਲ ਨਾਲ ਜਿਹੜੀ ਅਲਕਨੰਦਾ ਨਦੀ ਨਦੀ ਵਗ ਰਹੀ ਹੈ, ਇਹ Hemkunt sahib ਤੱਕ ਪ੍ਰੋਪਰ ਆਪਣੇ ਨਾਲ ਹੀ ਜਾਊਗੀ, ਤੇ ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਰਾਈਡਿੰਗ ਦੇ ਦੌਰਾਨ ਨੂੰ ਹੀ ਦੇਖਣ ਨੂੰ ਮਿਲਦੀਆਂ। ਤੇ ਜਦੋਂ ਤੁਸੀਂ Gobindghat ਵਾਲੇ ਦੇ ਲਾਗੇ ਪਹੁੰਚਦੇ ਹੋ ਤਾਂ ਤੁਹਾਨੂੰ ਇਦਾਂ ਦੇ ਜਿਹੜੇ ਖਤਰਨਾਕ ਪਹਾੜ ਦੇਖਣ ਨੂੰ ਮਿਲਦੇ ਨੇ, ਠੀਕ ਹੈ। ਇਦਾਂ ਦੇ ਉੱਚੇ ਉੱਚੇ ਪਹਾੜ ਦੋਨੋਂ ਰੋਡ ਦੇ ਸਾਈਡ ਦੋਨੋਂ ਸਾਈਡ ਮਿਲਣਗੇ। ਜੋਸ਼ੀ ਮਠ ਦੇ ਲਾਗੇ ਆਣ ਕੇ ਨਾ ਜਿਹੜੀ ਆਪਣੀ ਚੜ੍ਹਾਈ ਹੈ ਥੋੜ੍ਹੀ ਟਫ ਹੋ ਜਾਂਦੀ ਹੈ, ਤੇ ਇਦਾਂ ਦੇ ਤੁਹਾਨੂੰ ਲੈਂਡ ਸਲਾਈਡਿੰਗ ਵਾਲੇ ਪਹਾੜ ਵੀ ਦੇਖਣ ਨੂੰ ਮਿਲਣਗੇ। ਤਾਂ ਡਰਾਈਵਿੰਗ ਕਰਦੇ, ਰਾਈਡਿੰਗ ਕਰਦੇ ਟਾਈਮ ਥੋੜ੍ਹਾ ਜਿਹਾ ਇਸ ਚੀਜ਼ ਦਾ ਧਿਆਨ ਰੱਖੋ ਕਿ ਥੋੜ੍ਹਾ ਸੇਫਲੀ ਆਪਣੀ ਜੋ ਵੀ ਬਾਈਕ ਵਗੈਰਾ ਰਾਈਡ ਕਰਨੀ ਹੈ ਸੇਫ ਤਰੀਕੇ ਨਾਲ ਕਰੋ। ਅਗਰ ਤੁਸੀਂ ਆਪਣਾ ਕੋਈ ਵੀ ਕਾਰ ਵਗੈਰਾ ਡਰਾਈਵ ਕਰਦੇ ਹੋ ਤਾਂ ਉਹ ਵੀ ਪ੍ਰੋਪਰ ਪੂਰੇ ਸੇਫ ਤਰੀਕੇ ਨਾਲ, ਕਿਉਂਕਿ ਇਹ ਪੱਥਰ ਨਾਲ ਕੋਈ ਪਤਾ ਨਹੀਂ ਕਦੋਂ ਵੀ ਇਹਨਾਂ ਦੀ ਲੈਂਡ ਸਲਾਈਡਿੰਗ ਹੋ ਜਾਏ ਜਾਂ ਕੁਛ ਵੀ ਹੋ ਜਾਏ। ਤਾਂ ਆਲਰੇਡੀ ਇੱਥੇ ਹੋਇਆ ਵੀ ਹੋਇਆ, ਇਹ ਨੋਰਮਲ ਜਿਹੀ ਗੱਲ ਹੈ, ਇੱਥੇ ਹੁੰਦਾ ਹੀ ਰਹਿੰਦਾ। ਤਾਂ ਬਿਲਕੁਲ ਆਪਣੇ ਪ੍ਰੋਪਰ ਤਰੀਕੇ ਨਾਲ, ਸੇਫ ਜਿਹੇ ਤਰੀਕੇ ਨਾਲ ਜੋ ਵੀ ਤੁਸੀਂ ਰਾਈਡ ਕਰਨੀ ਹੈ, ਡਰਾਈਵ ਕਰਨੀ ਹੈ, ਉਹ ਕਰੋ। ਤੇ ਜਿਵੇਂ ਤੁਹਾਨੂੰ ਮੈਂ ਸਟਾਰਟਿੰਗ 'ਚ ਹੀ ਦੱਸਿਆ ਸੀ ਕਿ ਇਹ ਜਿਹੜੀ ਅਲਕਨੰਦਾ ਨਦੀ ਹੈ ਆਪਣੇ ਨਾਲ Hemkunt sahib ਤੱਕ ਪੂਰਾ ਤੋੜ ਤੱਕ ਜਾਏਗੀ। ਆਪਾਂ Rishikesh ਤੋਂ ਸ਼ਾਇਦ ਦੇਵਪ੍ਰਯਾਗ ਤੋਂ ਸਟਾਰਟ ਕੀਤਾ ਸੀ ਤੇ ਉੱਥੋਂ ਇਹ ਆਪਣੇ ਨਾਲ ਹੀ ਚੱਲਦੀ ਆ ਰਹੀ ਹੈ ਤੇ ਬਿਲਕੁਲ ਇਹ ਐਂਡ ਤੱਕ ਆਪਣੇ ਨਾਲ ਹੀ ਜਾਏਗੀ। ਤੇ ਇਦਾਂ ਦੇ ਨੈਚੁਰਲ ਵਿਊ ਵੀ ਤੁਹਾਨੂੰ ਬਹੁਤ ਵਧੀਆ ਵਧੀਆ ਵਿਊ ਦੇਖਣ ਨੂੰ ਮਿਲਣਗੇ ਜਿਹੜੇ ਤੁਹਾਨੂੰ ਐਂਟਰਟੇਨ ਵੀ ਕਰਨਗੇ। ਤਾਂ ਕੋਸ਼ਿਸ਼ ਇਹੀ ਕਰਨੀ ਹੈ ਕਿ ਜਦੋਂ ਵੀ ਇੰਜੋਏ ਕਰਦੇ ਜਾਓ, ਬਟ ਪ੍ਰੋਪਰ ਸੇਫਲੀ ਜਾਓ। ਔਰ ਜਿਵੇਂ ਕਿ ਮੋਸਟਲੀ ਨੌਜਵਾਨ ਕੀ ਕਰਦੇ ਨੇ, ਹੁੱਲੜਬਾਜੀ ਕਰਦੇ ਨੇ, ਇਹੋ ਜਿਹੀ ਸਾਈਟਸ ਦੇ ਥੱਲੇ ਖੜ੍ਹ ਕੇ ਨਾ ਫੋਟੋ ਵਗੈਰਾ ਖਿਚਾਉਣ ਲੱਗ ਜਾਂਦੇ ਨੇ। ਤਾਂ ਅਗਰ ਤੁਸੀਂ ਕੋਈ ਪਿਕ ਵਗੈਰਾ ਕਰਨੀ ਹੈ ਤਾਂ ਆਪਣਾ ਥੋੜ੍ਹਾ ਸਾਈਡ 'ਤੇ ਹੋ ਕੇ ਸੇਫਲੀ ਇਹ ਤਰੀਕੇ ਨਾਲ ਕਰ ਸਕਦੇ ਹੋ ਤੇ ਨੇਚਰ ਨੂੰ ਫੀਲ ਕਰਦੇ ਕਰਦੇ ਤੁਸੀਂ ਆਪਣੀ ਇਹ ਜਿਹੜੀ ਯਾਤਰਾ ਹੈ ਬਹੁਤ ਹੀ ਸਕੂਨ ਦੇ ਨਾਲ ਤੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਪੂਰੀ ਕਰ ਸਕਦੇ ਹੋ। ਤੇ ਫਾਈਨਲੀ ਹੁਣ ਆਪਾਂ Gobindghat ਪਹੁੰਚਣ ਵਾਲੇ ਹਾਂ। ਉੱਥੇ ਪਹੁੰਚ ਕੇ ਰੂਮ ਵਗੈਰਾ ਲੈਂਦੇ ਹਾਂ ਤੇ ਥੋੜ੍ਹੀ ਦੇਰ ਸਟੇ ਕਰਕੇ ਤੇ ਕੱਲ੍ਹ ਨੂੰ ਫਿਰ ਆਪਾਂ Gobindham ਦੀ ਜਿਹੜੀ ਚੜ੍ਹਾਈ ਹੈ ਉਹ ਪੂਰੀ ਕਰਾਂਗੇ। ਰਸਤੇ ਦੇ ਵਿੱਚ ਜਾਂਦੇ ਜਾਂਦੇ ਤੁਹਾਨੂੰ ਇਦਾਂ ਦੇ ਬਹੁਤ ਹੀ ਸੋਹਣੇ ਸੋਹਣੇ ਵਿਊ ਦੇਖਣ ਨੂੰ ਮਿਲੇਗੇ ਜਿਹੜੇ ਤੁਹਾਨੂੰ ਐਂਟਰਟੇਨ ਵੀ ਕਰਨਗੇ। ਦੇਖਣ ਨੂੰ ਇਹ ਚੀਜ਼ਾਂ ਬਹੁਤ ਸੋਹਣੀਆਂ ਲੱਗਦੀਆਂ ਨੇ, ਮਨੋਰੰਜਨ ਵੀ ਕਰਦੀਆਂ ਨੇ ਆਪਣਾ, ਪਰ ਕਿਤੇ ਨਾ ਕਿਤੇ ਜਿਵੇਂ ਕਿ ਤੁਹਾਨੂੰ ਮੈਂ ਆਲਰੇਡੀ ਪਹਿਲਾਂ ਵੀ ਦੱਸਿਆ ਕਿ ਲੈਂਡਸਲਾਈਡਿੰਗ ਵਗੈਰਾ ਹੁੰਦੀ ਰਹਿੰਦੀ ਹੈ, ਤਾਂ ਆਪਣੀ ਪ੍ਰੋਪਰ ਸੇਫਟੀ ਦੇ ਨਾਲ ਤੁਸੀਂ ਇਹਨਾਂ ਚੀਜ਼ਾਂ ਨੂੰ ਇੰਜੋਏ ਕਰਨਾ ਹੈ ਕਰੋ ਔਰ ਆਪਣਾ ਮਜ਼ੇ ਮਜ਼ੇ ਤੁਸੀਂ Hemkunt sahib ਦੀ ਯਾਤਰਾ ਜਿਹੜੀ ਪੂਰੀ ਕਰ ਸਕਦੇ ਹੋ। Hemkunt sahib ਦੇ ਨਾਲ ਹੋਰ ਵੀ ਜਿਹੜੇ ਕੁਛ ਟੂਰਿਸਟ ਪਲੇਸਿਸ ਨੇ, ਤੁਸੀਂ ਉਹਨਾਂ ਤੇ ਵੀ ਜਾ ਕੇ ਆਪਣਾ ਐਂਟਰਟੇਨਮੈਂਟ ਕਰ ਸਕਦੇ ਹੋ। ਵਿਊ ਚੈੱਕ ਕਰੋ, ਕਿੰਨਾ ਸੋਹਣਾ ਵਿਊ ਹੈ। ਇੱਕ ਵਾਰੀ ਅਗਰ ਰੀਝ ਨਾ ਦੇਖੀ ਨਾ ਤਾਂ ਦਿਲ ਨੂੰ ਸਕੂਨ ਮਿਲਦਾ ਹੈ ਦੇਖ ਕੇ। ਤੇ ਫਾਈਨਲੀ ਹੁਣ ਆਪਾਂ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਆਪਾਂ Gobindghat ਵਾਲੀ ਸਾਈਡ ਜਾ ਰਹੇ ਸੀ ਤੇ ਆਪਣੀ ਜਿਹੜੀ ਅੱਗੇ ਦਾ ਟ੍ਰਿਪ ਹੈ ਉਹ ਆਪਾਂ ਕੰਟੀਨਿਊ ਕਰਦੇ ਹਾਂ।